ਹਾਂਜੀ, ਸਤਿ ਸ਼੍ਰੀ ਅਕਾਲ students, I Sonia Arora welcome you all. I hope ਕਿ ਤੁਸੀਂ ਸਭ ਬਿਲਕੁਲ ਠੀਕ ਠਾਕ ਹੋ। ਅੱਜ ਦਾ ਇਹ ਵਾਲਾ ਜਿਹੜਾ ਵੀਡੀਓ ਹੈ, ਮੈਨੂੰ ਲੱਗਦਾ ਹੈ ਪਿਛਲੇ ਮੇਰੇ ਮਨ 'ਚ 2-4 ਮਹੀਨੇ, ਸ਼ਾਇਦ 5 ਮਹੀਨੇ ਤੋਂ ਵੀ ਮਾਈਂਡ 'ਚ ਚੱਲ ਰਿਹਾ ਸੀ ਕਿ ਇਹ ਵਾਲਾ ਵੀਡੀਓ ਆਪਾਂ ਬਣਾਈਏ, ਸੋ that ਕਿ ਬਹੁਤ ਸਾਰੇ ਸਟੂਡੈਂਟਸ ਉਲਝੇ ਰਹਿੰਦੇ ਨੇ ਵੀ ਅਸੀਂ ਬੁੱਕਸ ਕਰੀਏ, ਅਸੀਂ ਕੋਰਸ ਕਰੀਏ, ਜਾਂ ਅਸੀਂ ਕਿਹੜੀ ਕਿਹੜੀ ਬੁੱਕ ਖਰੀਦੀਏ, ਕਿਵੇਂ ਕਿਵੇਂ ਖਰੀਦੀਏ, ਕਿੱਥੋਂ ਪੜ੍ਹੀਏ, ਕੀ ਸੋਰਸਸ ਫੋਲੋ ਕਰੀਏ, ਹਨਾ। ਤਾਂ ਇਸ ਚੀਜ਼ ਦਾ ਮੈਂ ਆਪਣੀ ਲਾਈਫ ਦੇ ਮੇਰੇ 11 ਸਾਲ ਦੇ ਐਕਸਪੀਰੀਅੰਸ ਨੂੰ, ਮੈਂ 2014 ਚ ਪੜ੍ਹਾਉਣਾ ਸ਼ੁਰੂ ਕੀਤਾ ਸੀ, it was 2014, ਹੁਣ ਆ ਗਿਆ 25। 11 ਸਾਲ ਦੇ ਐਕਸਪੀਰੀਅੰਸ ਨੂੰ ਦੇਖ ਕੇ ਸਟੂਡੈਂਟਸ ਦੇ ਜਿਹੜੇ ਰਿਵਿਊਜ਼ ਨੇ, ਸਟੂਡੈਂਟ ਜਿਹੜੀ ਆਪਣੀ ਸਟੇਟਮੈਂਟ ਦਿੰਦੇ ਨੇ, ਕਾਲ ਤੇ ਗੱਲ ਹੁੰਦੀ ਹੈ, ਮੈਸੇਜ ਤੇ ਗੱਲ ਹੁੰਦੀ ਹੈ, ਆਫਲਾਈਨ ਵਾਲੇ ਸਟੂਡੈਂਟਸ ਦੇ ਐਕਸਪੀਰੀਅੰਸ ਨਾਲ ਮੈਂ ਤੁਹਾਨੂੰ ਇਹਨਾਂ ਦੋਨਾਂ ਦਾ ਕੰਪੈਰੀਜ਼ਨ ਕਰਕੇ ਦੱਸ ਦੂੰ। ਪੂਰੀ ਵੀਡੀਓ ਆਰਾਮ ਨਾਲ ਸੁਣਿਓ, ਦੋਨਾਂ ਦਾ ਫਰਕ, ਦੋਨਾਂ ਦੇ ਬੈਨੀਫਿਟਸ, ਦੋਨਾਂ ਦੇ ਲੋਸ, ਦੋਨਾਂ ਦੇ ਨੁਕਸਾਨ, ਫਾਇਦੇ, ਸਾਰਾ ਕੁਝ ਮੈਂ ਤੁਹਾਨੂੰ ਦੱਸ ਦੂੰ। ਫਿਰ ਤੁਹਾਨੂੰ ਪਿਕਚਰ ਕਲੀਅਰ ਹੋ ਜੂ, ਫਿਰ ਤੁਸੀਂ ਆਪਣਾ ਡਿਸਾਈਡ ਕਰਿਆ ਕਰੋ ਵੀ ਮੈਂ ਕਰਨਾ ਕੀ ਹੈ। ਸੁਣੋ, ਹੁਣ ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਜੇ ਅਸੀਂ ਜਮਾ ਫਰੈਸ਼ਰ ਬੱਚੇ ਮੰਨ ਲਓ, ਮੈਂ ਗੱਲ ਕਰੂੰ ਇੰਗਲਿਸ਼ ਸਬਜੈਕਟ ਦੀ, ਕਿਉਂਕਿ ਮੇਰਾ ਸਬਜੈਕਟ ਇੰਗਲਿਸ਼ ਹੈ, ਮੈਂ ਇੱਕ ਵਾਰੀ ਇੰਗਲਿਸ਼ ਸਬਜੈਕਟ ਦੀ ਕਰੂੰ, ਠੀਕ ਹੈ। ਮੰਨ ਲਓ ਬਈ ਮੈਂ ਬਿਲਕੁਲ ਫਰੈਸ਼ਰ ਬੱਚਾ ਹਾਂ, ਮੈਂ ਤਿਆਰੀ ਕਰਨ ਲੱਗਿਆ ਹਾਂ, ਮੈਨੂੰ ਕਿਸੇ ਨੇ ਕਹਿਤਾ ਵੀ ਗਾਈਡੈਂਸ ਦੀ ਲੋੜ ਨਹੀਂ ਹੈ ਕਿਸੇ ਟੀਚਰ ਦੀ, ਤੂੰ ਆਹ ਵਾਲੀ ਬੁੱਕ ਲੈ ਲਾ, ਕੋਈ ਵੀ ਬੁੱਕ ਚੱਕ ਲਾ, ਇਹਨੂੰ ਪੜ੍ਹ ਲਓ, ਇਹਦੇ ਚੋਂ ਪੇਪਰ 'ਚ ਕੁਐਸਚਨ ਆ ਜਾਣਗੇ। ਗ੍ਰਾਮਰ ਦੀ ਗੱਲ ਕਰ ਲਓ, ਵੋਕੈਬ ਦੀ ਗੱਲ ਕਰ ਲਓ, ਠੀਕ ਹੈ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਤੁਹਾਨੂੰ ਕਹਿਤਾ ਆਪਣੀ ਆਹ ਵਾਲੀ ਬੁੱਕ ਚੱਕ ਲਓ, ਆਪਣੀ ਆਹ ਗਰੁੱਪ ਗ੍ਰਾਮਰ ਦੀ ਬੁੱਕ ਹੈ, ਇਹਨੂੰ ਚੱਕ ਲਓ, ਇਹਦੇ ਚ ਗੋਲਡਨ ਰੂਲਸ ਇਹਨੂੰ ਪੜ੍ਹ ਲਓ, ਪਿੱਛੇ ਪ੍ਰੈਕਟਿਸ ਵਾਸਤੇ ਮਿਕਸ ਕੁਐਸਚਨ ਦਿੱਤੇ ਹੋਏ ਆ ਪੰਜਾਬ ਦੇ ਐਗਜ਼ਾਮਸ ਵਾਸਤੇ, ਫਿਕਸ ਪ੍ਰੈਪੋਜੀਸ਼ਨਸ ਵੀ ਦਿੱਤੀਆਂ ਹੋਈਆਂ। ਚਲੋ ਮੈਂ ਇਹਦੇ ਚ ਕਹਿੰਦੀ ਹਾਂ ਵੀ ਇਹਦੇ ਚ ਨਾ ਪ੍ਰੈਕਟਿਸ ਵਾਸਤੇ ਕੰਮ ਦਿੱਤਾ ਹੋਇਆ ਕਾਫੀ, ਪੜ੍ਹ ਕੇ ਇਹਨੂੰ ਕੁਐਸਚਨ ਸੋਲਵ ਕਰ ਲਓ। ਜੇ ਤੁਹਾਨੂੰ ਮੰਨ ਲਓ ਤੁਸੀਂ ਆਪਣਾ Noun ਦਾ ਟੌਪਿਕ ਚੱਕੋਗੇ, ਨਾਮ ਜਿਹਨੂੰ ਅਸੀਂ ਕਹਿੰਦੇ ਹਾਂ, ਇਸ ਟੌਪਿਕ ਨੂੰ ਅਸੀਂ ਬਚਪਨ ਤੋਂ ਪੜ੍ਹਿਆ ਹੋਇਆ ਹੈ, ਆਮ ਨਾਮ, ਖਾਸ ਨਾਮ, types, proper noun, common noun, ਸਾਰੇ ਆਪਾਂ ਬਚਪਨ ਤੋਂ ਪੜ੍ਹੇ ਇਸ ਚੈਪਟਰ, ਸਭ ਨੇ ਧਿਆਨ ਨਾਲ ਪੜ੍ਹਿਆ ਹੋਇਆ ਨਾਮ। ਤਾਂ ਹੋ ਸਕਦਾ ਹੈ ਇਸ ਚੈਪਟਰ ਦੀ ਜਦੋਂ ਮੈਂ ਬੁੱਕ ਖੋਲੂੰ, ਮੈਂ ਜਦੋਂ ਬੁੱਕ 'ਚ ਇਹ ਵਾਲਾ ਚੈਪਟਰ ਖੋਲੂੰ, ਇਹਦੇ ਮੈਨੂੰ ਕਨਸੈਪਟਸ ਵੀ ਸਮਝ ਆ ਜਾਣਗੇ, ਠੀਕ ਹੈ ਜੀ, ਜੋ ਵੀ ਰੂਲਸ ਐਂਡ ਰੈਗੂਲੇਸ਼ਨ ਹੈ ਉਹ ਵੀ ਸਮਝ ਆ ਜਾਣਗੇ, ਮੈਂ ਕਿਤੇ ਨਾ ਕਿਤੇ ਇਹਦੀ ਪ੍ਰੈਕਟਿਸ ਵੀ ਕਰ ਲੂੰਗਾ। ਕਰ ਲਈ ਪ੍ਰੈਕਟਿਸ। ਉਹ ਤੋਂ ਬਾਅਦ ਮੰਨ ਲਓ ਜਦੋਂ ਮੈਂ ਪ੍ਰੈਕਟਿਸ ਕਰਨ ਬੈਠਿਆ, ਮੈਂ ਇਹਦੇ 100 ਕੁਐਸਚਨ ਉੱਥੇ ਦਿੱਤੇ ਹੋਏ ਆ, 100 MCQs ਦਿੱਤੇ ਨੇ ਮੇਰੇ, ਮੈਂ 100 MCQs ਵਿੱਚੋਂ ਮੰਨ ਲਓ ਮੇਰੇ 10 ਕੁਐਸਚਨ ਜਾਂ 12 ਕੁਐਸਚਨਸ ਗਲਤ ਹੋ ਗਏ, ਉਹਦੇ ਆਣਗੇ ਮੈਨੂੰ ਡਾਊਟਸ, ਉਹ ਡਾਊਟਸ ਕੌਣ ਕਲੀਅਰ ਕਰੂ? ਕਲੀਅਰ? ਉਸ ਡਾਊਟਸ ਨੂੰ, ਉਹਨਾਂ ਡਾਊਟਸ ਨੂੰ ਕੌਣ ਕਲੀਅਰ ਕਰੂ? ਉਹ ਹੋਲਡ ਤੇ ਰਹਿ ਜਾਣਗੇ ਤੁਹਾਡੇ as it is, as it is hold ਤੇ ਰਹਿ ਜਾਣਗੇ, ਠੀਕ ਹੈ। ਉਹ ਤੋਂ ਬਾਅਦ ਹੁਣ ਜੇ ਮੈਂ ਗੱਲ ਕਰਾਂ, ਮੈਂ Noun ਦੀ ਟੌਪਿਕ ਗੱਲ ਕਰ ਰਹੀ ਹਾਂ ਕਿ ਉਹ ਤਾਂ ਸਮਝ ਆ ਗਿਆ, ਆਪਾਂ ਕਰ ਵੀ ਲਵਾਂਗੇ, ਚਲੋ 10-12 ਨੂੰ ਆਪਾਂ ਖਿੱਚ ਖੁੱਚ ਕੇ ਇੱਧਰ ਉੱਧਰ ਕਰਕੇ ਆਪਾਂ ਸੋਰਟ ਆਊਟ ਵੀ ਕਰ ਲਾਂਗੇ ਡਾਊਟਸ। ਹੁਣ Noun ਟੌਪਿਕ ਤਾਂ ਮੇਰੇ ਸਮਝ ਆ ਗਿਆ। ਜੇ ਮੈਂ ਗੱਲ ਕਰਦਾ ਵੀ ਨੌਨ ਫਿਨਾਈਟਸ ਦਾ ਟੌਪਿਕ ਹੈ ਜਿਹੜਾ ਉਹ ਪੇਪਰ ਚ ਆਉਂਦਾ ਹੈ, ਇਹਨੂੰ ਚੈਪਟਰ ਨੂੰ ਪੜ੍ਹ ਲਓ, ਰੀਡ ਕਰ ਲਓ ਬੁੱਕ ਲੈ ਕੇ, ਇਹਦੇ ਕੁਐਸਚਨਸ ਨੂੰ ਪ੍ਰੈਕਟਿਸ ਕਰੋ। ਤੁਸੀਂ ਦੱਸੋ ਵੀ ਇਹਦਾ ਜਦੋਂ ਸਾਨੂੰ ਬੇਸਿਕ ਗਿਆਨ ਹੈ ਨਹੀਂ ਇਸ ਟੌਪਿਕ ਦਾ, ਕਿਉਂਕਿ ਮੈਨੂੰ ਤਾਂ ਹੈ ਨਹੀਂ ਸੀ ਮੇਰੇ ਸਕੂਲ ਟਾਈਮ 'ਚ, ਸਹੀ ਦੱਸਾਂ, ਜਿਸ ਟੌਪਿਕ ਦਾ ਸਾਨੂੰ ਬੇਸਿਕ ਜਮਾ ਵੀ ਗਿਆਨ ਨਹੀਂ ਹੈ, ਬਹੁਤ ਥੋੜਾ ਬਹੁਤਾ ਗਿਆਨ ਹੈ ਕੁਝ, ਉਹਨੂੰ ਅਸੀਂ ਕਿਵੇਂ ਸੌਰਟ ਆਊਟ ਕਰ ਲਾਂਗੇ, ਕਿਵੇਂ ਉਹਨੂੰ ਸੋਲਵ ਕਰ ਲਾਂਗੇ, ਕਿਵੇਂ ਅਸੀਂ ਉਹਨੂੰ ਪੜ੍ਹ ਲਾਂਗੇ? ਆਹ ਟੌਪਿਕ ਤਾਂ ਮੈਂ ਫਿਰ ਵੀ ਕਰ, Noun ਤਾਂ ਫਿਰ ਵੀ ਕਰ ਦੂੰ ਮੈਂ, ਚਲੋ ਆਰਟੀਕਲ ਵੀ ਮੈਂ ਕਰ, ਕੋਈ ਦਿੱਕਤ ਨਹੀਂ, ਕਰ ਲਾਂਗੇ ਆਰਟੀਕਲ। ਟੈਂਸ ਵੀ ਕਿਤੇ ਨਾ ਕਿਤੇ ਚਲੋ ਸਮਝ ਆ ਜਾਣਗੇ ਕਿਉਂਕਿ ਪੜ੍ਹੇ ਹੋਏ ਆ। ਕੁਝ ਐਦਾਂ ਦੇ ਕਨਸੈਪਟਸ, ਕੁਝ ਐਦਾਂ ਦੇ ਟੌਪਿਕਸ, ਕੁਝ ਐਦਾਂ ਦੀਆਂ ਚੀਜ਼ਾਂ ਜਿਹੜੀਆਂ ਮੈਨੂੰ ਲੱਗਦਾ ਮੈਂ ਸਕੂਲ ਟਾਈਮ 'ਚ ਸਿਰਫ ਔਰ ਸਿਰਫ ਸੁਣਿਆ ਸੀ, ਇਨਫਿਨਿਟਿਵ ਮਤਲਬ ਹੁੰਦਾ ਹੈ to plus first verb. ਮੈਂ ਤਾਂ ਇਹ ਪੜ੍ਹਿਆ ਸੀ ਵੀ ਜੇ ਤੁਹਾਨੂੰ ਉੱਥੇ ਇਨਫਿਨਿਟਿਵ ਕਹਿ ਦੇ ਨਾ ਕਿ ਇਨਫਿਨਿਟਿਵ ਬਣਾਓ ਸੈਂਟੈਂਸ ਦਾ, ਲੱਭੋ to plus first verb. ਜੈਰੰਡ ਮਤਲਬ ਫਸਟ ਵਰਬ ਪਲੱਸ ਆਈਐਨਜੀ। ਕੀ ਇੰਨੇ ਨਾਲ ਸਾਡਾ ਟੌਪਿਕ ਡਨ ਹੁੰਦਾ? ਨਹੀਂ ਹੁੰਦਾ। ਤੁਸੀਂ ਚੈੱਕ ਕਰਦੇ ਜਾਇਓ, ਮੈਂ ਤੁਹਾਨੂੰ ਸਾਰਾ ਕੁਝ ਦੱਸਦੀ ਹਾਂ ਵੀ ਕਦੋਂ ਅਸੀਂ ਬੁੱਕਸ ਕਰਨੀ ਹੈ, ਕਦੋਂ ਅਸੀਂ ਕੀ ਚੀਜ਼ ਕਰਨੀ ਹੈ, ਠੀਕ ਹੈ? ਤੁਹਾਡੇ ਬਹੁਤ ਸਟੂਡੈਂਟ ਦੇ ਡਾਊਟਸ ਕਲੀਅਰ ਹੋਣਗੇ, ਬਹੁਤ ਸਟੂਡੈਂਟ ਬਚਣਗੇ ਪੈਸੇ ਖਰਾਬ ਕਰਨ ਤੋਂ, ਚਾਹੇ ਉਹ ਕੋਰਸਸ ਤੇ ਖਰਾਬ ਕਰ ਰਹੇ ਆ, ਚਾਹੇ ਉਹ ਬੁੱਕਸ ਤੇ ਖਰਾਬ, ਠੀਕ ਹੈ? ਹੁਣ ਜਦੋਂ ਮੈਨੂੰ ਪਤਾ ਚੱਲਿਆ ਕਿ ਮੈਂ ਇੱਕ ਬੁੱਕ ਖਰੀਦ ਲਿਆ ਆ, ਮੈਨੂੰ ਕਿਸੇ ਨੇ ਕਹਿਤਾ ਵੀ ਆਹ ਵਾਲੀ ਬੁੱਕ ਗ੍ਰਾਮਰ ਦੀ ਪੜ੍ਹ ਲਓ, ਆਹ ਵਾਲੀ ਬੁੱਕ ਵੋਕੈਬ ਦੀ ਪੜ੍ਹ ਲਓ। ਚਲੋ ਮੈਂ ਗਿਆ ਬਾਜ਼ਾਰ, ਮੈਨੂੰ ਕਿਸੇ ਨੇ ਕਹਿਤਾ ਫਲਾਂ ਬੁੱਕ ਚੱਕ ਲਓ, ਫਲਾਂ ਬੁੱਕ ਚੱਕ ਲਓ। ਪਹਿਲਾਂ ਤਾਂ ਇਹ ਸੋਚੋ ਵੀ ਅਸੀਂ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰ ਰਹੇ ਹਾਂ, ਕਿ ਅਸੀਂ ਬੈਂਕਿੰਗ ਐਸਐਸ ਦੀਆਂ ਬੁੱਕ ਚੱਕ ਕੇ ਲਿਆ ਰਹੇ ਹਾਂ? ਬੁੱਕਸ ਉਹਦਾ ਲੈਵਲ, ਉਹਦਾ ਦਾਇਰਾ ਕਿੰਨਾ, ਕਿਸ ਲੈਵਲ ਤੱਕ ਜਾਂਦੀ ਚੀਜ਼ਾਂ, ਬਹੁਤ ਅੱਗੇ ਤੱਕ ਜਾਂਦੀਆਂ ਹੁੰਦੀਆਂ ਚੀਜ਼ਾਂ, ਠੀਕ ਹੈ? ਮੈਂ ਲੈ ਆਇਆ ਜੀ ਗ੍ਰਾਮਰ ਚੋਂ ਮੈਂ ਕਨਸੈਪਟ ਸਮਝੂਗਾ, ਬਟ ਜਿਹੜੇ ਮੇਰੇ ਹਰ ਇੱਕ ਟੌਪਿਕ ਦੇ ਕੁਐਸਚਨ ਦੇ ਡਾਊਟਸ ਰਹਿੰਦੇ ਆਣਗੇ, ਉਹ ਤਾਂ ਮੇਰੇ ਵਿੱਚ ਹੀ ਰਹਿੰਦੇ ਜਾਣਗੇ, ਉਹ ਤਾਂ ਮੈਨੂੰ ਕਲੀਅਰ ਨਹੀਂ ਹੋਣਗੇ। ਉਸ ਤੋਂ ਬਾਅਦ ਚਲੋ ਜੀ, ਮੈਨੂੰ ਕਿਸੇ ਨੇ ਕਹਿਤਾ ਵੋਕੈਬ ਦੀ ਬੁੱਕ ਲਿਆਓ ਜੀ, ਇਹਨੂੰ ਵੋਕੈਬ ਨੂੰ ਪੜ੍ਹ ਲਓ। ਮੈਂ ਕੀ ਸ਼ੁਰੂ ਕੀਤਾ? ਵੋਕੈਬ ਦੀ ਬੁੱਕ ਸ਼ੁਰੂ ਕੀਤੀ। ਉਸ 'ਚ ਦਿੱਤੇ ਹੋਏ ਨੇ ਵਰਡ, ਸੁਣੀ ਚੱਲਿਓ। ਉਸ 'ਚ ਵਰਡ ਦਿੱਤਾ ਤੁਹਾਨੂੰ ਅਬੰਡਨ ਆਰਡਰ 'ਚ, ਐਬਡੀਕੇਟ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕਹਤਾ ਜੀ ਕੋਏ, ਠੀਕ ਹੈ। ਕਿੰਨੇ ਵਰਡਸ ਲਗਾਏ ਚਲੋ, ਐਰੋਗੈਂਟ, ਐਪਲੋਡ। ਹੁਣ ਤੁਸੀਂ ਮੇਰੇ ਧਿਆਨ ਨਾਲ ਗੱਲ ਸਮਝਿਓ, ਲੌਜੀਕਲੀ ਗੱਲ ਸਮਝਿਓ, ਇਸ ਨਾਲ ਤੁਹਾਨੂੰ ਫਾਇਦਾ ਬਹੁਤ ਹੋਊਗਾ। ਇਸ ਵੀਡੀਓ ਨੂੰ ਆਰਾਮ ਨਾਲ ਅਟੈਂਡ ਕਰਿਓ, ਤੁਹਾਨੂੰ 10 ਮਿੰਟ ਲੱਗਣਗੇ, ਫਾਸਟ ਮੋਡ ਤੇ ਸੁਣ ਲਿਓ, ਠੀਕ ਹੈ? ਫਾਇਦਾ ਇੰਨਾ ਕੁ ਹੋਊਗਾ, ਤੁਸੀਂ ਖੁਦ ਰਿਅਲਾਈਜ਼ ਕਰੋਗੇ ਵੀ ਮੈਨੂੰ ਕੀ ਡਿਸੀਜਨ ਲੈਣਾ ਚਾਹੀਦਾ, ਠੀਕ ਹੈ? ਹੁਣ ਇੱਥੇ ਦੇਤੇ ਜੀ ਬੈਸ਼ਫੁਲ। ਚਲ ਤੁਹਾਨੂੰ ਉੱਥੇ ਵੋਕੈਬ ਦੇ ਵਰਡ ਦਿੱਤੇ ਹੋਏ ਹੈ। ਅਬੰਡਨ ਦਾ ਮਤਲਬ ਇੱਥੇ ਲਿਖਿਆ ਹੋਇਆ ਪੰਜਾਬੀ ਜਾਂ ਹਿੰਦੀ ਚ ਛੱਡਣਾ, ਐਬਡੀਕੇਟ ਦਾ ਵੀ ਮਤਲਬ ਤਿਆਗ ਕਰਨਾ, ਠੀਕ ਹੈ? ਨਾਲ ਉਹਦੇ ਬਹੁਤ ਸਾਰੇ ਇੱਥੇ ਸਿਨੋਨਿਮ ਦਿੱਤੇ ਹੋਣਗੇ, ਦੋ ਦੋ, ਤਿੰਨ ਤਿੰਨ। ਕੋਈ ਮਤਲਬ ਸ਼ਰਮੀਲਾ, ਐਰੋਗੈਂਟ ਮਤਲਬ ਘਮੰਡੀ, ਐਪਲੋਡ ਮਤਲਬ ਤਾਰੀਫ ਕਰਨਾ। ਕਲੀਅਰ? ਠੀਕ ਹੈ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੇਰੀ ਇੱਕ ਗੱਲ ਧਿਆਨ ਨਾਲ ਸੁਣੋ। ਜੇ ਮੈਂ ਦਿਨ ਤੇ ਸ਼ੁਰੂ ਕਰਤੇ 1, 2, 3, 4, 5, ਮੈਂ ਦਿਨ ਦੇ ਸ਼ੁਰੂ ਕਰਤੇ 20 ਵਰਡਸ ਯਾਦ ਕਰਨੇ, ਤਾਂ ਮੈਂ ਸਿੱਧਾ ਕ੍ਰੈਮ ਕਰੂੰਗਾ, ਸਿੰਪਲ ਜਿਹੀ ਗੱਲ ਹੈ, ਰੱਟੇ ਮਾਰੂੰਗਾ ਵਰਡਸ ਨੂੰ। ਕਿਉਂ? ਇੱਥੇ ਲਿਖਿਆ ਹੋਇਆ ਹੈ ਐਬਡੀਕੇਟ ਮਤਲਬ ਛੱਡਣਾ, give up, leave, forsake, shun, relinquish. Give up, leave, forsake, shun, relinquish. ਬੋਲੀ ਗਏ, ਬੋਲੀ ਬੋਲੀ, ਪੜਾਂਗੇ ਉਹਨੂੰ ਦੋ ਚਾਰ ਵਾਰੀ, ਫਿਰ ਪੜਾਂਗੇ, ਫਿਰ ਪੜਾਂਗੇ। ਫਿਰ ਮੈਂ ਪੜਿਆ ਜੀ ਐਪਲੋਡ ਮਤਲਬ ਤਾਰੀਫ ਕਰਨਾ, ਪ੍ਰੇਜ਼ ਕਰਨਾ, ਐਡੋਰ ਕਰਨਾ, ਐਪਰੀਸ਼ੀਏਟ ਕਰਨਾ, ਐਪਲੋਮ। ਕਲੀਅਰ? ਠੀਕ ਹੈ, ਹੋ ਗਿਆ। ਫਿਰ ਮੈਂ ਉਹਦੇ ਵਰਡਸ ਨੂੰ ਚੰਗੀ ਤਰ੍ਹਾਂ ਰੱਟੇ ਮਾਰੇ, ਚੰਗੀ ਤਰ੍ਹਾਂ ਬੈਠ ਕੇ 20 20 ਵਰਡਸ ਨੂੰ। ਹੁਣ ਕੀ ਹੋਊਗਾ, ਦਿੱਕਤ ਕੀ ਹੋਊਗੀ ਕਿ ਇੰਨੇ ਸਾਰੇ ਅਸੀਂ ਵਰਡਸ ਕਰਨੇ ਹੁੰਦੇ ਆ ਪੰਜਾਬ ਦੇ ਐਗਜ਼ਾਮ ਜਦੋਂ ਅਸੀਂ ਕਰਦੇ ਹਾਂ, ਇੰਨੇ ਕੁ ਵਰਡਸ ਕਰਨੇ ਹੁੰਦੇ ਆ। ਮੇਰਾ ਖੁਦ ਦਾ ਐਕਸਪੀਰੀਅੰਸ ਹੈ ਕਿ ਜਦੋਂ ਅਸੀਂ ਐਂ ਬੈਠ ਕੇ ਐਂ ਯਾਦ ਕਰਦੇ ਆ ਨਾ ਵਰਡਸ ਨੂੰ, ਪੇਪਰ 'ਚ ਜਾ ਕੇ ਉੱਥੇ ਸਾਰਾ ਕਾਲਾ ਮਾਲਾ ਹੋ ਜਾਂਦਾ। ਲਿਟਰਲੀ ਰਿਐਲਿਟੀ ਹੈ, ਕੁਐਸਚਨ ਸੋਲਵ ਨਹੀਂ ਹੁੰਦੇ ਵੋਕੈਬ ਦੇ। ਫਿਰ ਮੈਂ ਇੱਥੇ ਵਨ ਵਰਡ ਕਰਾ ਦੇ ਤੁਹਾਨੂੰ, ਮੈਂ ਇੱਥੇ One word Substitution ਕਰਾਤੇ, ਲਿਖੇ ਪਏ ਆ ਇੱਥੇ। ਇੱਥੇ ਮੈਂ 20 One word Substitution ਕਰਾਤੇ, ਮੈਂ ਤੁਹਾਨੂੰ ਪੰਜਾਬੀ 'ਚ ਬੋਲ ਕੇ ਦੱਸਦੇ ਵੀ ਜੀ ਆਹ ਵਾਲੇ ਵਨ ਵਰਡ ਦਾ ਮਤਲਬ ਹੁੰਦਾ ਹੈ, ਮਤਲਬ ਜਿਹੜੇ ਬੰਦੇ ਨੂੰ ਜ਼ਿਆਦਾ ਐਕਸਪੀਰੀਅੰਸ ਨਹੀਂ ਉਹਨੂੰ ਬੋਲਦੇ ਆ ਕੈਲੋ। ਕਲੀਅਰ? ਠੀਕ ਹੈ ਜੀ। ਫਿਰ ਮੈਂ ਕਹਤਾ ਜਿਹੜਾ ਭਲਾ ਕਰਦਾ ਹੈ ਦੂਜਿਆਂ ਦਾ ਉਹਨੂੰ ਬੋਲਦੇ ਆ ਫਿਲੈਂਥਰੋਪਿਸਟ, ਐਲਟਰਿਸਟ। ਚਲੋ ਇਹ ਮੈਨੂੰ ਉੱਥੇ ਦਿੱਤੇ ਹੋਏ ਆ ਵਰਡ, ਮੈਨੂੰ ਉੱਥੇ ਵਰਡ ਦਿੱਤੇ ਹੋਏ ਆ ਵਨ ਵਰਡ, ਮੈਂ 20 ਨੂੰ ਰੱਟੇ ਮਾਰ ਲਏ, ਮੈਂ 30 ਨੂੰ ਰੱਟੇ ਮਾਰ ਲਏ, ਬਟ ਕੀ ਉਹਨਾਂ ਚੀਜ਼ਾਂ ਦੀ ਬਾਰ-ਬਾਰ ਰਿਵੀਜ਼ਨ ਹੋਈ, ਬਾਰ-ਬਾਰ ਰੈਪੀਟੇਸ਼ਨ ਹੋਈ? ਬੁੱਕਸ ਤਾਂ ਪਤਾ ਹੀ ਨਹੀਂ ਕਿੰਨੇ ਵਰਡ ਦਿੱਤੇ ਹੁੰਦੇ। ਟਾਈਮ ਵੇਸਟ ਕੀਤਾ, ਬਹੁਤ ਜ਼ਿਆਦਾ ਵੇਸਟ ਕੀਤਾ। ਇਹ ਫਰੈਸ਼ਰ ਬੱਚਿਆਂ ਦੀ ਗੱਲ ਕਰ ਰਹੀ ਹਾਂ ਮੈਂ, ਠੀਕ ਹੈ। ਹੁਣ ਕੀ ਹੈ, ਸਾਨੂੰ ਸਮਝਦਾਰੀ ਕੀ ਹੈ, ਦੇਖੋ ਇੱਧਰ, ਜਦੋਂ ਮੈਂ ਗੱਲ ਕਰੂੰ ਇੱਕ ਐਦਾਂ ਦੇ ਐਕਸਪੀਰੀਅੰਸ ਬੱਚੇ ਦੀ ਜਿਹਨੇ ਕੰਮ ਕਰ ਰੱਖਿਆ, ਜਿਹਨੇ ਆਪਦੇ ਬੇਸਿਕ ਕਰ ਰੱਖਿਆ ਬਈ, ਪੂਰੇ ਬੇਸਿਕ ਸਾਰੇ ਟੌਪਿਕਸ ਉਹਨਾਂ ਨੇ ਸਮਝ ਰੱਖੇ ਹੈ, ਉਹਨਾਂ ਨੂੰ ਨੌਲੇਜ ਹੈ ਉਸ ਸਬਜੈਕਟ ਦੀ। ਇੰਗਲਿਸ਼ ਦੀ ਗੱਲ ਕਰ ਲਓ, ਮੈਥ ਦੀ ਗੱਲ ਕਰ ਲਓ, ਰੀਜ਼ਨਿੰਗ ਦੀ ਗੱਲ ਕਰ ਲਓ, ਕੰਪਿਊਟਰ ਦੀ ਗੱਲ ਕਰ ਲਓ, ਪੰਜਾਬੀ ਦੀ ਗੱਲ ਕਰ ਲਓ। ਹਾਲਾਂਕਿ ਮੈਂ ਜੀਕੇ ਦੀ ਗੱਲ ਕਰਾਂ, ਜੀਕੇ, ਕਰੰਟ ਅਫੇਅਰਸ, ਇਹਨਾਂ ਨੂੰ ਆਪਾਂ ਬੁੱਕਸ ਖਰੀਦ ਕੇ ਸਿੱਧਾ ਆਪਾਂ ਪੜ੍ਹ ਸਕਦੇ ਹਾਂ, ਕਿਉਂਕਿ ਹਿਸਟਰੀ ਹੈ, ਹਨਾ, ਕਿਹੜੇ ਸਾਲ ਹੈ, ਕਿਹੜਾ ਨਾਮ ਹੈ, ਉਹ ਸਾਨੂੰ ਯਾਦ ਹੁੰਦਾ, ਅਸੀਂ ਪੜ੍ਹ ਸਕਦੇ ਹਾਂ ਬੁੱਕਸ ਲੈ ਕੇ। ਐਨਸੀਆਰਟੀ ਬੁੱਕਸ ਚੱਕ ਲਓ, ਕੋਈ ਬੁੱਕਸ ਜਿਹੜੀ ਤੁਹਾਨੂੰ ਲੱਗਦੇ ਉਹ ਉਹਨਾਂ ਚੋਂ ਆਪਾਂ ਪੜ੍ਹ ਸਕਦੇ ਹਾਂ। ਹੁਣ ਜਦੋਂ ਤੱਕ ਮੈਂ ਫਾਰਮੂਲਾ ਨਹੀਂ ਸਮਝਿਆ ਮੈਥ ਦੇ ਇੱਕ ਸਮ ਦਾ, ਮੈਂ ਫਾਰਮੂਲਾ ਨਹੀਂ ਸਮਝਿਆ ਕੋਈ ਮੈਥ ਦੇ ਸਮ ਦਾ ਚੰਗੀ ਤਰ੍ਹਾਂ, ਮੈਨੂੰ ਕਿਸੇ ਨੇ ਸਮਝਾਇਆ ਨਹੀਂ ਉਹ ਫਾਰਮੂਲਾ, ਤੇ ਉਹਦੇ ਨਾਲ ਲੱਗਦੇ ਮੈਂ 100 ਤਰ੍ਹਾਂ ਦੇ ਕੁਐਸਚਨ ਪ੍ਰੈਕਟਿਸ ਨਹੀਂ ਕੀਤੇ, ਮੇਰਾ ਸਮ ਕਿਵੇਂ ਸੋਲਵ ਹੋ ਜਾਊਗਾ? ਮੈਂ ਅੜ ਜਾਊਂਗਾ ਉੱਥੇ, ਮੈਂ ਜਦੋਂ ਤੱਕ ਸਿੱਖਿਆ ਹੀ ਨਾ। ਤਾਂ ਜਿਹੜੇ ਫਰੈਸ਼ਰ ਬੱਚੇ ਨੇ, ਸੁਣੀ ਚਲੋ, ਜੇ ਤੁਹਾਨੂੰ ਕੋਈ ਕਹਿ ਦੇ ਆਹ ਵਾਲੀ ਬੁੱਕਸ ਖਰੀਦ ਲਓ ਜੀ, ਉਹ ਵਾਲੀ ਬੁੱਕਸ ਖਰੀਦ ਲਓ, ਉਹ ਵਾਲੀ ਬੁੱਕਸ ਖਰੀਦ ਲਓ, ਉਹਦੇ ਚ ਪੇਪਰ ਹੋ ਜਾਊਗਾ ਕਲੀਅਰ, ਕਹਿਣ ਵਾਲੇ ਤਾਂ ਤੁਹਾਨੂੰ ਕਹਿਤਾ, ਤੁਸੀਂ ਨਾਲ ਦੀ ਨਾਲ ਗਏ ਬਾਜ਼ਾਰ, ਅੱਚਵੀਂ ਚੜ੍ਹ ਜਾਂਦੀ ਹੈ। ਮੈਨੂੰ ਵੀ ਸੀ ਸਕੂਲ ਕਾਲਜ ਟਾਈਮ ਬਹੁਤ ਅੱਛੀ ਵੀ ਸੀ ਵੀ ਜੇ ਕਿਸੇ ਨੇ ਕਹਿਤਾ ਵੀ ਆਹ ਵਾਲੀ ਬੁੱਕ ਖਰੀਦ ਲਓ ਜੀ, ਨਾਲ ਦੀ ਨਾਲ ਬਸ ਪੁੱਛੋ ਹੀ ਨਾ, ਰੋਲਾ ਲਿਆ ਦੇਣਾ ਘਰੇ ਵੀ ਬੁੱਕ ਚਾਹੀਦੀ, ਬੁੱਕ ਲਿਆ ਕੇ ਹੁਣੇ ਹਾਜ਼ਰ ਕਰੋ। ਐਡਾ ਢੇਰ ਲੱਗਿਆ ਪਿਆ ਹੋਊਗਾ ਬੁੱਕਸ ਦਾ। ਸਹੀ ਦੱਸਾਂ, ਇੱਕ ਬੁੱਕ ਖੋਲੀ, ਪ੍ਰੈਕਟਿਸ ਕਰਨੀ ਸ਼ੁਰੂ ਕੀਤੀ, ਪੜ੍ਹੇ, ਵਿੱਚ ਆ ਗਏ 15 ਡਾਊਟਸ, ਚਲੋ ਜੀ ਮੂਡ ਆਫ, ਸਮਝ ਨਹੀਂ ਆ ਰਹੀ। ਦੂਜਾ ਚੈਪਟਰ ਖੋਲਿਆ, ਸੇਮ, ਵਿੱਚ ਆ ਗਏ ਡਾਊਟਸ, ਹੋਲਡ ਰਹਿ ਗਏ, ਕੌਣ ਕਲੀਅਰ ਕਰੋ। ਫਿਰ ਤੀਜਾ ਚੈਪਟਰ ਖੋਲਿਆ, ਫਿਰ ਡਾਊਟਸ ਆ ਗਏ, ਫਿਰ ਹੋਲਡ ਕਰੋ, ਫਿਰ ਸਮਝ ਨਹੀਂ ਆਉਂਦੀ। ਐਂਡ ਚੌਥੇ ਚੈਪਟਰ ਤੱਕ ਜਾਂਦੇ ਜਾਂਦੇ ਮੋਰਲ ਇੰਨਾ ਡਾਊਨ ਹੋ ਜਾਂਦਾ ਬੰਦੇ ਦਾ, ਇਨਸਾਨ ਨੂੰ ਲੱਗਦਾ ਵੀ ਮੈਨੂੰ ਤਾਂ ਕੁਝ ਸਮਝ ਹੀ ਨਹੀਂ ਆ ਰਿਹਾ, ਮੈਂ ਕਰਾਂ ਕੀ। ਬੁੱਕ ਕੀਤੀ ਬੰਦ, ਉਹ ਜਿਹੜਾ 500-700 ਰੁਪਇਆ ਲਾਇਆ ਬੁੱਕਸ ਦਾ, ਸ਼ਾਇਦ ਉਸ ਤੋਂ ਜ਼ਿਆਦਾ ਲਾਇਆ, ਉਹ ਸਾਡੇ ਢੇਰ 'ਚ ਇਕੱਠਿਆਂ ਹੋਈ ਜਾ। ਆਈ ਸਮਝ? ਹੁਣ ਤੁਹਾਨੂੰ ਇੱਥੇ ਫਰਕ ਪਤਾ ਚੱਲਿਆ, ਕਨਸੈਪਟ ਸਮਝ ਆਇਆ ਕਿ ਜੇ ਅਸੀਂ ਫਰੈਸ਼ਰ ਬੱਚੇ ਹਾਂ, ਅਸੀਂ ਸਿੱਖਣਾ ਚਾਹੁੰਦੇ ਹਾਂ, ਸਾਡੇ ਟੌਪਿਕਸ ਕਲੀਅਰ ਨਹੀਂ ਹੈ, ਸਾਨੂੰ ਉਸ ਸਬਜੈਕਟ ਬਾਰੇ ਨੌਲੇਜ ਨਹੀਂ ਹੈ, ਸਾਨੂੰ ਜਮਾ ਹੀ ਕੁਝ ਨਹੀਂ ਆਉਂਦਾ। ਮਤਲਬ ਠੀਕ ਹੈ, ਮੈਂ ਕਹਿ ਦੂੰਗਾ ਵੀ ਅਸੀਂ ਪੜ੍ਹੇ ਹੋਏ ਹਾਂ ਸਕੂਲ ਟਾਈਮ ਤੇ, ਮੈਨੂੰ ਜੀ 20% ਟੌਪਿਕ ਆਉਂਦਾ ਹੈ, ਮੈਨੂੰ ਜੀ 40% ਟੌਪਿਕ ਆਉਂਦਾ ਹੈ, ਤੇ ਬਾਕੀ ਦਾ 60% ਵੀ ਤਾਂ ਕਰਨਾ ਹੀ ਪਊਗਾ, ਆਟੋਮੈਟਿਕਲੀ ਕਿਵੇਂ ਸਮਝ ਆ ਜਾਊਗਾ ਯਾਰ, ਮੈਨੂੰ ਤਾਂ ਕੰਸੈਪਟ ਹੀ ਨਹੀਂ ਸਮਝ ਆਉਂਦਾ। ਇਹ ਵੀਡੀਓ ਐਕਚੁਅਲ ਬਣਾਉਣ ਦਾ ਇਹ ਮਕਸਦ ਹੈ ਕਿ ਜਦੋਂ ਅਸੀਂ ਚੱਕ ਕੇ ਬੁੱਕਸ ਆ ਜਾਂਦੇ ਹਾਂ, ਕਹਿ ਦਿੰਦੇ ਹਾਂ ਕਿ ਬੁੱਕ ਖਰੀਦ ਲਓ, ਪੜ੍ਹਨਾ ਸ਼ੁਰੂ ਕਰ ਦਿਓ, ਇਸ ਬੁੱਕ ਚੋਂ ਤੁਹਾਡਾ ਹੋ ਜਾਊਗਾ ਕਲੀਅਰ। ਬਈ ਉਹਦੇ ਵਾਸਤੇ ਪਲੀਜ਼ ਬੇਸਿਕ ਨੌਲੇਜ ਇੰਨਾ ਜ਼ਰੂਰ ਬੋਲੋ ਬੱਚੇ ਨੂੰ ਕਿ ਵੀ ਬੇਸਿਕ ਨੌਲੇਜ ਜੇ ਤੁਹਾਨੂੰ ਹੈ ਤਾਂ ਵੀ ਆਹ ਵਾਲੀ ਬੁੱਕ ਖਰੀਦੋ, ਇਹਦੇ ਚੋਂ ਕਰੋ ਪ੍ਰੈਕਟਿਸ, ਉਸ ਤੋਂ ਬਾਅਦ ਪੇਪਰ 'ਚ ਬੈਠ ਜਾਓ, ਤੁਹਾਡੇ ਕੁਐਸਚਨ ਸੋਲਵ ਹੋ ਜਾਣਗੇ। ਬੱਚੇ ਨੂੰ ਆਪਾਂ ਜਦੋਂ ਕਹਿਤਾ ਵੀ ਬੁੱਕ ਖਰੀਦ ਲਓ, ਇਸ ਬੁੱਕ 'ਚੋਂ ਪੇਪਰ ਆ ਜਾਊਗਾ, ਇਸ ਬੁੱਕ 'ਚੋਂ ਤੁਹਾਡਾ ਮਸਲਾ ਹੱਲ ਹੋ ਜਾਊਗਾ, ਉਹ ਬੱਚੇ ਦੇ ਡਾਊਟਸ ਹੀ ਨਿਕਲਦੇ, ਬੱਚਾ ਇੰਨਾ ਡੀਮੋਟੀਵੇਟ ਹੋ ਜਾਂਦਾ ਹੈ। ਹੁਣ ਮੈਂ ਤੁਹਾਨੂੰ ਰਿਐਲਿਟੀ ਦੱਸਾਂ ਇੱਕ ਚੀਜ਼ ਦੀ, ਆਪਣੀ ਆਹ ਵਾਲੀ ਬੁੱਕ ਜਦੋਂ ਦੀ ਮਾਰਕੀਟ 'ਚ ਆਈ ਹੈ, ਸਟੂਡੈਂਟ ਨੂੰ ਪਤਾ ਹੈ ਪੰਜਾਬੀ 'ਚ ਹੈ, ਇਹ ਪੰਜਾਬੀ 'ਚ ਹੈ ਬੁੱਕ, ਇੰਗਲਿਸ਼ ਦੀ ਬੁੱਕ ਪੰਜਾਬੀ 'ਚ ਹੈ, ਸਾਰੀ ਪੰਜਾਬੀ 'ਚ ਐਕਸਪਲੇਨ ਕੀਤੇ ਹੋਏ ਹੈ ਕੁਐਸਚਨ, ਠੀਕ ਹੈ। ਪਤਾ ਨਹੀਂ ਕਿੰਨੇ ਹਜ਼ਾਰਾਂ ਬੱਚੇ ਹੋਣਗੇ ਜਦੋਂ ਦੀ ਬੁੱਕ ਆਈ ਹੈ, ਬੱਚੇ ਖਰੀਦ ਲੈਂਦੇ ਆ ਬੁੱਕ। ਕਿਉਂ? ਕਿਉਂਕਿ ਉਸ ਟੀਚਰ ਦੀ ਇੰਗਲਿਸ਼ ਦੀ ਬੁੱਕ ਆਈ ਹੈ, ਪੰਜਾਬੀ 'ਚ ਲਿਖੀ ਹੋਈ ਹੈ। ਟੀਚਰ ਨੇ ਕਿਹਾ ਵੀ ਆਹ ਵਾਲੀ ਬੁੱਕ ਹੈ ਜੀ ਆਪਣੀ ਇੰਗਲਿਸ਼ ਦੀ ਪ੍ਰੈਕਟਿਸ ਵਾਸਤੇ। ਅਸੀਂ ਟੀਚਰ ਦੀ ਗੱਲ ਨੂੰ ਪੂਰਾ ਸੁਣੇ ਬਿਨਾਂ ਵੀ ਟੀਚਰ ਨੇ ਕਿਹਾ ਵੀ ਜੇ ਤੁਸੀਂ ਪ੍ਰੈਕਟਿਸ ਕਰਨਾ ਚਾਹੁੰਦੇ ਹੋ, ਰਿਵੀਜ਼ਨ ਕਰਨਾ ਚਾਹੁੰਦੇ ਹੋ, ਐਕਸਟਰਾ ਤੁਹਾਨੂੰ ਚਾਹੁੰਦੇ ਹੋ ਕਿ ਕੁਐਸਚਨਸ ਆ ਜਾਣ ਡਿਸਕਸ਼ਨ ਦੇ ਨਾਲ, ਤਾਂ ਬਈ ਬੁੱਕ ਖਰੀਦ ਲਓ। ਉਹ ਗੱਲ ਨਹੀਂ ਸੁਣੀ, ਸਿੱਧਾ ਸੁਣਿਆ ਵੀ ਟੀਚਰ ਦੀ ਬੁੱਕ ਹੈਗੀ ਹੈ ਪੰਜਾਬੀ ਲੈਂਗੁਏਜ 'ਚ, ਅਸੀਂ ਆਰਡਰ ਪਾਇਆ, ਬੁੱਕ ਮੰਗਾ ਲਈ। ਤੁਸੀਂ ਬਿਲੀਵ ਨਹੀਂ ਕਰੋਗੇ, ਜਦੋਂ ਤੋਂ ਆਪਣੀ ਬੁੱਕ ਆਈ ਹੈ, ਮੈਨੂੰ ਇਹ ਲੱਗਦਾ ਵੀ ਜੇ 1000 ਬੱਚੇ ਕੋਲ ਬੁੱਕ ਗਈ ਹੈ, 1000 ਬੱਚੇ ਵਿੱਚੋਂ ਘੱਟੋ ਘੱਟ ਉਹ ਤੋਂ ਬਾਅਦ 300 ਬੱਚੇ ਦੀ ਇਹ ਕਾਲ ਆਈ ਹੋਣੀ, ਜਿਨ੍ਹਾਂ ਦੀ ਆਈ ਨਹੀਂ ਉਹ ਗੱਲ ਵੱਖਰੀ ਹੈ ਕਾਲ, ਠੀਕ ਹੈ। 300 ਬੱਚੇ ਤੱਕ ਦੀ ਐਵਰੇਜ ਮੈਂ ਕੱਢਦਾ, ਸ਼ਾਇਦ ਜ਼ਿਆਦਾ ਹੀ ਹੋਊਗੀ, ਵੀ ਮੈਮ ਬੁੱਕ ਤਾਂ ਤੁਹਾਡੀ ਹੈਗੀ ਹੈ ਮੇਰੇ ਕੋਲ, ਮੈਂ ਪੜ੍ਹੀ ਵੀ, ਵਧੀਆ ਲਿਖੀ ਹੋਈ ਹੈ, ਸਮਝ ਵੀ ਆਉਂਦੀ ਹੈ, ਰੂਲਸ ਵੀ ਸਮਝ ਆਉਂਦੇ, ਬਟ ਕੁਐਸਚਨ ਸੋਲਵ ਨਹੀਂ ਹੁੰਦੇ ਮੇਰੇ ਤੋਂ, ਬੁੱਕ ਤਾਂ ਮੈਂ ਲੈ ਰੱਖੀ ਹੈ। ਹੁਣ ਦੱਸੋ ਜੀ ਮੈਂ ਕਿਹੜਾ ਕੋਰਸ ਖਰੀਦਾਂ?
ਮੇਰਾ ਅੱਜ ਦਾ ਮੋਟਿਵ ਇੱਥੇ ਕਿਸੇ ਕੋਰਸ ਦੀ ਪ੍ਰਮੋਸ਼ਨ ਕਰਨਾ ਨਹੀਂ ਹੈ। ਕੋਰਸ ਦੀ ਅਗਰ ਮੈਂ ਪ੍ਰਮੋਸ਼ਨ ਕਰਨੀ ਹੁੰਦੀ ਜਾਂ ਜਦੋਂ ਦੇ ਆਪਾਂ ਆਨਲਾਈਨ ਆਏ ਹਾਂ, ਮੈਂ ਉਦੋਂ ਹੀ ਇਹ ਵਾਲੀ ਵੀਡੀਓ ਬਣਾ ਦਿੰਦੀ। ਮੈਨੂੰ ਆਲਸ ਹੀ ਕਾਹਦਾ ਆਉਂਦਾ ਇਸ ਚੀਜ਼ ਦਾ? ਕਿਉਂ ਮੈਂ ਇਹਨੂੰ ਡਿਲੇ ਕੀਤਾ? ਗਾਈਡ ਬੱਚੇ ਨੂੰ ਉਹ ਕਰਨਾ ਸੀ, ਸਮਝ ਰਹੇ ਹੋ? ਤਾਂ ਵੀ ਆਪਾਂ ਕਦੋਂ ਦੇ ਕੰਮ ਕਰ ਰਹੇ ਹਾਂ ਆਨਲਾਈਨ ਚ, ਆਪਾਂ ਕਦੋਂ ਦੀ ਵੀਡੀਓ ਆਦੀਆਂ ਦੋ ਚਾਰ ਮੈਂ ਬਣਾ ਕੇ ਸੁੱਟ ਦਿੰਦੀ ਵੀਡੀਓ ਵੀ ਲਓ ਜੀ, ਆਹ ਤਾਂ ਕੋਈ ਬੁੱਕ ਦਾ ਕੋਈ ਫਾਇਦਾ ਨਹੀਂ ਹੈ, ਕੋਰਸ ਲੈ ਲਓ। ਨਹੀਂ ਨਹੀਂ, ਫਰਕ ਹੈ ਇਸ ਚੀਜ਼ ਦਾ, ਸਮਝ ਰਹੇ ਹੋ? ਜੇ ਮੋਟਿਵ ਹੀ ਮੇਰਾ ਹੁੰਦਾ ਤਾਂ ਆਪਾਂ ਹੁਣ ਤੋਂ ਪਤਾ ਨਹੀਂ ਤੇ ਦੋ ਚਾਰ ਵੀਡੀਓ ਮੈਂ ਬਣਾ ਬਣਾ ਕੇ ਤੁਹਾਨੂੰ ਕਮਲੇ ਹੀ ਕਰ ਦਿੰਦੀ, ਬਟ ਟਾਈਮ ਹੀ ਨਹੀਂ ਮਿਲਦਾ, ਇੰਨਾ ਬਿਜ਼ੀ ਚੱਲਦਾ, ਇੰਨਾ ਹੈਕਟਿਕ ਹੁੰਦਾ, ਇੰਨਾ ਜ਼ਿਆਦਾ ਹੈਕਟਿਕ ਹੁੰਦਾ, ਟਾਈਮ ਹੀ ਨਹੀਂ ਬਚਦਾ। ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਕਰੀਏ ਬੱਚਿਆਂ ਵਾਸਤੇ, ਬਟ ਇਸ ਵਾਸਤੇ ਮੈਨੂੰ ਕਦੋਂ ਦਾ ਮਨ ਸੀ ਕਿ ਬੱਚੇ ਬੜੇ ਪਰੇਸ਼ਾਨ ਹੁੰਦੇ ਨੇ। ਤੁਸੀਂ ਇੱਕ ਗੱਲ ਸਮਝੋ, ਜੇ ਤੁਹਾਨੂੰ ਨੌਲੇਜ ਹੈ, ਤੁਸੀਂ ਨੌਲੇਜ ਰੱਖੀ ਹੋਈ, ਕੀਤਾ ਹੋਇਆ ਆਪਣਾ ਸਿਲੇਬਸ, ਤੁਹਾਨੂੰ ਬੇਸਿਕ ਕਲੀਅਰ ਹੈ, ਚਾਹੇ ਉਹ ਮੈਥਸ ਹੈ, ਰੀਜ਼ਨਿੰਗ ਹੈ, ਇੰਗਲਿਸ਼ ਹੈ, ਪੰਜਾਬੀ, ਕੋਈ ਵੀ ਤੁਹਾਨੂੰ ਕਲੀਅਰ ਹੈ, ਤਾਂ ਭਾਈ ਤੁਸੀਂ ਚਾਰ ਬੁੱਕਸ ਖਰੀਦ ਕੇ ਲਿਆਓ, ਚਾਰੋਂ ਡਨ ਕਰੋ। ਕੋਈ ਦੋ ਚਾਰ ਡਾਊਟ ਆਏ, ਕੋਈ ਦਿੱਕਤ ਨਹੀਂ, ਕੋਈ ਮਸਲਾ ਨਹੀਂ, ਇਧਰ ਉਧਰ ਪੁੱਛ ਕੇ ਕਲੀਅਰ ਹੋ ਜਾਣਗੇ। ਤਾਂ ਬਈ ਲਿਓ ਬੁੱਕਸ, ਢੇਰ ਲਿਆਓ, ਪੜੋ, ਵਧੀਆ, ਉਲਟਾ ਚੰਗੀ ਗੱਲ ਹੈ। ਬਟ ਬਈ ਜਦੋਂ ਅਸੀਂ ਹਜੇ ਤਿਆਰੀ ਸ਼ੁਰੂ ਕੀਤੀ ਹੈ, ਸਾਨੂੰ ਪਤਾ ਕੁਝ ਹੈ ਨਹੀਂ ਉਸ ਸਬਜੈਕਟ ਦੇ, ਟੌਪਿਕ ਸਾਨੂੰ ਆਉਂਦੇ ਨਹੀਂ, ਚੀਜ਼ਾਂ ਸਾਨੂੰ ਸਮਝ ਨਹੀਂ ਆਉਂਦੀਆਂ, ਸਿੱਧਾ ਬਾਜ਼ਾਰ ਗਏ, 5-700 ਹਜ਼ਾਰ ਰੁਪਇਆ ਲਾ ਕੇ ਅਸੀਂ ਰੱਖਤਾ, ਉਸ ਤੋਂ ਬਾਅਦ ਹੀ ਸਾਡੀ ਬੁੱਕ ਬੇਕਾਰ। ਇਹ ਤਾਂ ਨਹੀਂ ਹੁੰਦੀਆਂ ਚੀਜ਼ਾਂ। ਤਾਂ ਜਦੋਂ ਤੁਸੀਂ ਇੱਕ ਟੀਚਰ ਨਾਲ ਜੁੜੋਗੇ, ਤੁਸੀਂ ਇੱਕ ਗੱਲ ਸਮਝੋ, ਮੈਂ ਤੁਹਾਨੂੰ ਆਪਣੀ ਦੱਸਦੀ, ਐਗਜ਼ਾਮਪਲ ਦੱਸਦੀ। ਜਦੋਂ ਤੁਸੀਂ ਇੱਕ ਟੀਚਰ ਨਾਲ ਜੁੜੋਗੇ, ਮੈਂ ਤੁਹਾਨੂੰ ਹਰ ਇੱਕ ਟੌਪਿਕ ਦੇ ਕਨਸੈਪਟ ਦੱਸ, ਹਰ ਇੱਕ ਟੌਪਿਕ ਦੇ ਕਨਸੈਪਟ ਦੱਸਦੀ। ਮੈਂ ਤੁਹਾਨੂੰ ਕਹਤਾ ਈਚ ਮਤਲਬ ਹਰ ਇੱਕ ਹੁੰਦਾ ਹੈ, ਆਈਦਰ ਯੂਜ਼ ਕਰਦੇ ਹਾਂ ਦੋ ਵਿੱਚੋਂ ਇੱਕ ਵਾਸਤੇ, ਨਾਈਦਰ ਯੂਜ਼ ਕਰਦੇ ਹਾਂ ਦੋਵਾਂ ਵਿੱਚੋਂ ਇੱਕ ਵੀ ਨਹੀਂ, ਨਨ ਯੂਜ਼ ਕਰਦੇ ਹਾਂ ਜ਼ਿਆਦਾ ਵਿੱਚੋਂ ਇੱਕ ਵੀ ਨਹੀਂ। ਕਲੀਅਰ? ਜਦੋਂ ਸਾਨੂੰ ਐਦਾਂ ਦੀਆਂ ਕਨਸੈਪਟ ਸਾਨੂੰ ਸਾਰੇ ਟੀਚਰ ਨੇ ਕਲੀਅਰ ਕਰਤੇ, ਉਸ ਤੋਂ ਬਾਅਦ ਸਾਨੂੰ ਪ੍ਰੈਕਟਿਸ ਸ਼ੀਟ ਦੇਤੀਆਂ ਸੋਲਵ ਕਰਨ ਵਾਸਤੇ। ਉਹਨਾਂ ਪ੍ਰੈਕਟਿਸ ਸ਼ੀਟਸ ਨੂੰ ਟੀਚਰ ਨੇ ਡਿਸਕਸ ਵੀ ਕਰਕੇ ਦੇਤਾ ਤੁਹਾਨੂੰ। ਉਸ ਤੋਂ ਬਾਅਦ ਤੁਹਾਨੂੰ ਟੀਚਰ ਨੇ ਟੈਸਟ ਵੀ ਬਣਾ ਕੇ ਦੇਤੇ। ਉਸ ਤੋਂ ਬਾਅਦ ਟੀਚਰ ਤੁਹਾਡੇ ਕੋਲ WhatsApp ਤੇ ਅਵੇਲੇਬਲ ਹੈ, ਕੋਸ਼ਿਸ਼ ਕਰਦਾ ਹੈ ਬਈ ਮੈਂ ਵੱਧ ਤੋਂ ਵੱਧ ਤੁਹਾਡੇ ਡਾਊਟ ਲੈ ਸਕਾਂ, ਵੱਧ ਤੋਂ ਵੱਧ ਡਾਊਟਸ ਲੈ ਸਕਾਂ। ਮੇਰੀ ਕੋਸ਼ਿਸ਼ ਰੀਚ ਤੋਂ ਬਾਅਦ ਜਾਣ ਲੱਗੇ ਨੇ ਕਈ ਚੀਜ਼ਾਂ। ਹੁਣ ਦਿਨ 'ਚ 100 ਮੈਸੇਜ ਆਊਗਾ ਤਾਂ ਬਹੁਤ ਔਖਾ ਹੈ, ਬਹੁਤ ਹੀ ਔਖਾ ਹੈ ਨਾ, ਬਟ ਫਿਰ ਵੀ ਕੋਸ਼ਿਸ਼ ਰਹਿੰਦੀ ਵੀ 100 ਮੈਸੇਜ ਆਇਆ ਤਾਂ 100 ਵਿੱਚੋਂ ਬਈ ਕੋਈ 70-80 ਬੱਚਿਆਂ ਦੇ ਡਾਊਟ ਤਾਂ ਐਟਲੀਸਟ ਮੈਂ ਬੈਠ ਕੇ, ਮੈਂ ਅੱਖਾਂ ਦਰਦ ਹੋਣ ਲੱਗ ਪੈਂਦੀਆਂ ਵੀ ਮੈਂ ਫਿਰ ਵੀ ਕਲੀਅਰ ਕਰਾਂ। ਕਈ ਰਹਿ ਜਾਂਦੇ ਆ, ਨਹੀਂ ਵੀ ਦਾਇਰਾ ਵੱਧਦਾ ਜਾਂਦਾ, ਕੀ ਕਰੀਏ? ਜਦੋਂ ਤੁਹਾਨੂੰ ਇੱਕ ਟੀਚਰ ਇਸ ਤਰੀਕੇ ਨਾਲ ਸਟੈਪ ਬਾय ਸਟੈਪ ਤੁਹਾਨੂੰ ਕਲੀਅਰ ਕਰਦਾ ਜਾਊਗਾ, ਤੁਹਾਨੂੰ ਇਹ ਚੀਜ਼ਾਂ ਕਰਾਊਗਾ, ਤੁਹਾਡੇ ਕਨਸੈਪਟ ਕਲੀਅਰ, ਤੁਹਾਡੇ ਡਾਊਟਸ ਕਲੀਅਰ, ਤੁਹਾਨੂੰ ਕੋਈ ਵੀ ਦਿੱਕਤ ਆਊਗੀ ਨਹੀਂ ਉਸ ਚੀਜ਼ 'ਚ, ਕੰਮ ਤੁਹਾਡਾ ਡਨ ਹੋ ਗਿਆ ਪ੍ਰੋਪਰਲੀ। ਜੇ ਤੁਹਾਨੂੰ ਬੁੱਕ ਦੀ ਜਗ੍ਹਾ ਤੇ ਇੱਕ ਟੀਚਰ ਆਪਣੀ ਗਾਈਡੈਂਸ ਦੇ ਰਿਹਾ, ਤੁਹਾਡੇ ਨਾਲ ਰਹੂਗਾ ਹਮੇਸ਼ਾ। ਤੁਸੀਂ ਕੋਰਸ ਖਰੀਦਿਆ ਕਿੰਨੇ ਦਾ? 700-800 ਦਾ, 1000 ਦਾ ਵੱਧੋ ਵੱਧ, ਚਲੋ 1200 ਦਾ ਲਾ ਲਓ। ਉਹ ਟੀਚਰ ਇੱਕ ਸਾਲ ਦੀ ਤੁਹਾਨੂੰ ਵੈਲਿਡਿਟੀ ਦੇ ਰਿਹਾ, ਇੱਕ ਸਾਲ ਦੀ ਵੈਲਿਡਿਟੀ, ਸਾਰਾ ਟੋਟਲ ਤੁਹਾਨੂੰ ਕੰਟੈਂਟ ਮਿਲ ਰਿਹਾ। ਇੰਨੀ ਮਿਹਨਤ ਕਰਕੇ ਡਿਸਕਸ਼ਨ ਬਣਾ ਬਣਾ ਕੇ ਦੇ ਰਿਹਾ, ਇੰਨੀ ਮਿਹਨਤ ਕਰਕੇ ਇੱਕ ਇੱਕ ਚੀਜ਼ ਦਿੰਦਾ ਹੈ। ਰਾਤ ਦੇ 2-2 ਵਜੇ, ਮੈਂ 3-3 ਵਜੇ ਵੀ ਰਿਕਾਰਡਿੰਗਸ ਕੀਤੀਆਂ ਹੋਈਆਂ, ਠੀਕ ਹੈ। ਵੋਕੈਬ ਤੁਹਾਨੂੰ ਸਾਰੀ ਦੀ ਸਾਰੀ ਸ਼ਾਰਟ ਟ੍ਰਿਕ ਲਗਾ ਕੇ ਕਰਵਾ ਰਹੀ ਹਾਂ। ਸਾਰੇ ਸਾਰੇ ਵਰਡ ਮੈਂ ਕੋਸ਼ਿਸ਼ ਕਰਦੀ ਹਾਂ ਸ਼ਾਰਟ ਟ੍ਰਿਕਸ ਲਵਾ ਦਾਂ ਕਿ ਜਿਹੜਾ ਵਰਡ ਤੁਹਾਨੂੰ ਅੱਜ ਕਰਾਇਆ ਉਹ ਤੁਹਾਨੂੰ ਅੱਜ ਤੋਂ ਬਾਅਦ 6 ਮਹੀਨੇ ਬਾਅਦ ਵੀ ਪੇਪਰ 'ਚ ਦਿਖੇ ਨਾ, ਤੁਹਾਨੂੰ ਨਾਲ ਦੀ ਨਾਲ ਯਾਦ ਆਵੇ। ਤੇ ਬੱਚਿਆਂ ਨੂੰ ਆਂਦਾ ਵੀ ਹੈ, ਬੱਚੇ ਆ ਕੇ ਹੀ ਦੱਸਦੇ ਵੀ ਹੈ। ਤੇ ਦੱਸੋ, ਜਦੋਂ ਤੁਹਾਨੂੰ ਇੱਕ ਟੀਚਰ ਬੋਲ ਕੇ ਤੁਹਾਨੂੰ ਇੱਕ ਇੱਕ ਕਨਸੈਪਟ, ਇੱਕ ਇੱਕ ਕੁਐਸਚਨ ਕਲੀਅਰ ਕਰ ਰਿਹਾ ਹੈ, ਉਹ ਟੀਚਰ ਨੂੰ ਅਸੀਂ ਆਹ ਪੇ ਕਰਨ ਲੱਗਿਆਂ ਪਤਾ ਨਹੀਂ ਅਸੀਂ ਕੀ ਕਹਿ ਦਿੰਦੇ ਆ, ਕੋਰਸ ਵੇਚਦੇ ਆ, ਕੋਰਸ ਸੇਲ ਕਰਦੇ ਆ, ਕੋਰਸ ਕਰਦੇ ਆ, ਫਲਾਂ ਕਰਦੇ ਆ। ਕੋਈ ਧੱਕੇ ਨਾਲ ਟੀਚਰ ਕਹਿੰਦਾ ਕਿ ਨਹੀਂ ਜੀ, ਮੇਰਾ ਕੋਰਸ ਮੈਂ ਬਣਾਇਆ, ਮੈਂ ਇਸ 'ਚ ਵੀ ਪਤਾ ਨਹੀਂ ਕਿੰਨੀ ਐਨਰਜੀ ਲਾਈ, ਕਿੰਨੀ ਮਿਹਨਤ ਲਾਈ ਹੈ। ਆਹ ਤਾਂ ਇੱਕ ਇੱਕ ਵਾਰੀ ਦੀ ਪੇ ਕਰਕੇ ਤੁਹਾਨੂੰ ਜਦੋਂ ਅੰਦਰ ਜਾਓਗੇ, ਜਦੋਂ ਟੀਚਰ ਦੀ ਮਿਹਨਤ ਦੇਖੋਗੇ ਨਾ, ਤੁਹਾਨੂੰ ਖੁਦ ਨੂੰ ਰਿਅਲਾਈਜ਼ ਹੋ ਜਾਊਗਾ ਵੀ ਯਾਰ ਕੁਝ ਵੀ ਨਹੀਂ ਹੈ, ਕੁਝ ਜ਼ੀਰੋ ਹੈ, ਜ਼ੀਰੋ, ਵੀ ਇੰਨੀ ਐਫਰਟ ਪਾ ਰੱਖੀ ਹੈ ਇਸ ਟੀਚਰ ਨੇ। ਕੀ ਚੀਜ਼ ਨਹੀਂ ਅਵੇਲੇਬਲ ਹੁੰਦੀ ਇਸ ਚੀਜ਼ 'ਚ। ਅਸੀਂ ਇੱਥੇ ਜਦੋਂ ਇੱਕ ਵਾਰੀ ਵਨ ਟਾਈਮ ਪੇ ਕਰਕੇ ਅਸੀਂ ਟੀਚਰ ਦੀ ਗਾਈਡੈਂਸ ਦੇ ਅੰਡਰ ਹੋ ਕੇ ਆਪਣੀ ਤਿਆਰੀ ਚਲਦੀ ਕਰ ਦਿੰਦੇ ਹਾਂ, ਠੀਕ ਹੈ, ਉਹ ਸਾਨੂੰ ਦੁਖਦਾ ਹੈ। ਉਸ ਲਈ ਬੜੇ ਆਉਂਦੇ ਆ, ਬੜੇ ਆਉਂਦੇ, ਕੋਰਸ ਪਬਲਿਸ਼ ਕਰ ਦਿੰਦੇ ਆ ਜੀ ਨਵਾਂ, 2 ਮਹੀਨੇ ਬਾਅਦ, 4 ਮਹੀਨੇ ਬਾਅਦ, 6 ਮਹੀਨੇ ਬਾਅਦ। ਜਦੋਂ ਇੱਕ ਵਾਰੀ ਕਹਿਤਾ ਵੀ ਇੱਕ ਸਾਲ ਦੀ ਵੈਲਿਡਿਟੀ ਕਿਉਂ ਦਿੱਤੀ ਬੈਚ ਦੀ, ਇੱਕ ਸਾਲ ਦੀ ਵੈਲਿਡਿਟੀ ਤਾਂ ਦਿੱਤੀ ਜਾਂਦੀ ਹੈ ਕਿ ਤੁਸੀਂ ਇਹਦੇ ਵਿੱਚੋਂ ਹੀ ਸਾਰਾ ਕੁਝ ਕਰੋਗੇ। ਇੱਕ ਸਾਲ ਵਾਸਤੇ ਸਾਰਾ ਕੰਟੈਂਟ ਤੁਹਾਡੇ ਕੋਲ ਹੈ, ਜਦੋਂ ਮਰਜ਼ੀ ਜਿਹੜਾ ਮਰਜ਼ੀ ਟੌਪਿਕ ਕਰੋ, ਰਿਵੀਜ਼ਨ ਕਰੋ, ਟੈਸਟ ਕਰੋ, ਵੋਕੈਬ ਕਰੋ। ਤੁਹਾਨੂੰ ਇਹ ਚੀਜ਼ ਕਹੀਦੀ ਹੈ। ਜੇ ਇਹੀ ਹੋਵੇ ਵੀ ਨਵਾਂ ਬੈਚ ਲਾਂਚ ਕਰਾਂਗੇ, ਅਸੀਂ ਪੁਰਾਣੇ ਬੱਚਿਆਂ ਨੂੰ ਵੀ ਕਵਾਂਗੇ ਵੀ ਨਵਾਂ ਬੈਚ ਫਿਰ ਲੈ ਲਓ ਜੀ, ਆ ਪਿਛਲੇ ਮਹੀਨੇ ਉਹ ਕੀਤਾ ਸੀ, 2 ਮਹੀਨਿਆਂ ਬਾਅਦ ਅਗਲਾ ਬੈਚ ਚੱਲ ਪਿਆ, ਤਾਂ ਬੈਚ ਦੀ ਵੈਲਿਡਿਟੀ ਤਾਂ ਫਿਰ ਇੱਕ ਮਹੀਨੇ ਦੀ ਜਾਂ 2 ਮਹੀਨੇ ਦੀ ਤਾਂ ਦੇਵਾਂਗੇ, ਤੁਹਾਡਾ ਬੈਚ ਹੀ ਬੰਦ ਕਰ ਦਾਂਗੇ ਫਿਰ ਤਾਂ। ਫਿਰ ਕਵਾਂਗੇ ਜੀ ਹੁਣ ਨਵਾਂ ਬੈਚ ਹੋਇਆ, ਹੁਣ ਨਵਾਂ ਲੈ ਲਓ। ਕਿਉਂ? ਜਦੋਂ ਤੁਹਾਨੂੰ ਇੱਕ ਚੀਜ਼ ਕਹੀਦੀ ਹੈ ਵੀ ਇੱਕ ਬੈਚ ਲਾ ਲਓ ਆਪਣਾ, ਚੁੱਪ ਕਰਕੇ ਉਹਦੇ ਅੰਦਰੋਂ grammar, vocab, practice, live test, test ਸਾਰਾ ਕੁਝ ਕਰ ਲਓ ਯਾਰ, ਉਹਦਾ ਕੰਟੈਂਟ ਖਾ ਲਓ ਸਾਰਾ, ਫੁੱਲ ਕੰਟੈਂਟ ਮਿਲਦਾ। ਦੇਖੋ ਕਿੰਨੀਆਂ ਕਿੰਨੀਆਂ ਵੀਡੀਓਜ਼ ਹੁੰਦੀਆਂ, ਕਿੰਨੀਆਂ ਕਿੰਨੀਆਂ ਵੀਡੀਓਜ਼ ਬਣਾ ਬਣਾ ਕੇ ਦਿੱਤੀਆਂ ਹੋਈਆਂ ਤੁਹਾਨੂੰ, ਇੱਕ ਇੱਕ ਟੈਸਟ ਐਕਸਪਲੇਨ ਕਰੀਦਾ, ਇੱਕ ਇੱਕ ਸ਼ੀਟ ਐਕਸਪਲੇਨ ਕਰੀਦੀ ਹੈ। ਉਹਦੇ ਵਿੱਚੋਂ ਸਾਰਾ ਕੁਝ ਖਾ ਕੇ ਪੇਪਰ 'ਚ ਬਹਿ ਜਾਓ, ਹੋਰ ਕੋਈ ਸੋਰਸ ਫੋਲੋ ਕਰਨ ਦੀ ਲੋੜ ਨਹੀਂ। ਮੈਂ ਇਹਦੇ ਪਿੱਛੇ ਮਨਾ ਕਰ ਦਿੰਦੀ ਆਪਣੇ ਬੱਚਿਆਂ ਨੂੰ। ਬੱਚੇ ਪੁੱਛਦੇ ਆ ਕਿ ਮੈਮ ਬੈਚ ਵੀ ਲੈਣਾ ਹੈ, ਬੁੱਕ ਵੀ ਲੈਣੀ ਹੈ, ਕੋਰਸ ਵੀ ਲੈਣਾ, ਬੁੱਕ ਵੀ ਲੈਣੀ ਹੈ। ਮੇਰਾ ਅੱਗੋਂ ਰਿਪਲਾਈ ਪਤਾ ਕੀ ਹੁੰਦਾ? ਜੇ ਮੇਰੇ ਨਾਲ ਗੱਲ ਹੋਵੇ ਬੱਚੇ, ਮੇਰਾ ਅੱਗੋਂ ਰਿਪਲਾਈ ਪਤਾ ਕੀ ਹੁੰਦਾ? ਮੈਂ ਕਹਿੰਦੀ ਹਾਂ, ਪੁੱਤ ਬੈਚ ਦੇ ਕੰਟੈਂਟ ਨਹੀਂ ਮੁੱਕਦਾ, ਇਹਨੂੰ ਖਾ ਕੇ ਵੀ ਪੇਪਰ 'ਚ ਬਹਿ ਜਾਓਗੇ ਨਾ ਤਾਂ ਫੁੱਲ ਮਾਰਕਸ ਆ ਜਾਣਗੇ। ਸਮਝ ਰਹੇ ਹੋ? ਸਿਸਟਮ ਇਹ ਬਣਿਆ ਪਿਆ ਵੀ ਸਾਨੂੰ ਕਿਸੇ ਨੇ ਕਹਿਤਾ ਵੀ ਉਹ ਬੁੱਕ 'ਚੋਂ ਪੇਪਰ ਆਉਂਦਾ, ਉਹ ਬੁੱਕ ਚੱਕ ਲਓ, ਉਹਦੇ 'ਚੋਂ ਰੱਟੇ ਮਾਰ ਲਓ, ਕਿ ਉਹ ਰੱਟੇ ਮਾਰੇ ਹੋਏ ਬੁੱਕ 'ਚ ਸਾਨੂੰ ਸਕੋਰ, ਪੇਪਰ 'ਚ ਸਾਨੂੰ ਸਕੋਰ ਕਰਵਾਉਂਦੇ ਆ। ਪਤਾ ਨਹੀਂ ਕਿੰਨੇ ਸਟੂਡੈਂਟ ਦੇ ਕਮੈਂਟ ਪਏ ਹੋਣਗੇ, ਮੈਮ ਮੇਰੇ ਕੋਲ ਆਹ ਵਾਲੀ ਬੁੱਕ ਵੀ ਹੈਗੀ ਹੈ, ਮੇਰੇ ਕੋਲ ਆਹ ਵਾਲੀ ਬੁੱਕ ਹੁੰਦੀ ਹੈ, ਪਰ ਇਹਦੇ ਮਾਰਕਸ ਨਹੀਂ ਆਉਂਦੇ।
ਕਿੰਨੀਆਂ ਬੁੱਕਸ ਦੇ ਨਾਮ ਗਿਣਾ ਦਿੰਦੇ ਬੱਚੇ ਵੀ ਮੈਨੂੰ ਤਾਂ ਆਹ ਕਿਸੇ ਟੀਚਰ ਨੇ ਦੱਸਿਆ ਸੀ, ਆਹ ਵਾਲੀ ਬੁੱਕ ਲੈ ਲਓ, ਉਹਦੇ ਚੋਂ ਪੜ੍ਹ ਲਓ ਵੀ। ਕਹਿੰਦੇ ਮੇਰੇ ਮਾਰਕਸ ਨਹੀਂ ਆਉਂਦੇ, ਮੈਂ ਬਹੁਤ ਮਿਹਨਤ ਕਰ ਰਿਹਾ, ਮੇਰੇ ਬਹੁਤ ਟਾਈਮ ਖਰਾਬ ਹੋ ਗਿਆ। ਇਹ ਤੁਹਾਡਾ ਟਾਈਮ ਵੀ ਸੇਵ ਕੀਤਾ ਹੈ। ਇਸ ਦਾ ਮਤਲਬ ਇਹ ਨਹੀਂ ਵੀ ਹਾਂ ਕੋਰਸ ਲੈ ਲਓ ਜੀ ਕੋਰਸ। ਜੇ ਤੁਸੀਂ ਦੋ ਕੰਡੀਸ਼ਨਸ, ਜੇ ਬਈ ਤੁਸੀਂ ਹੈਗੇ ਹੋ ਅਣਜਾਣ ਬੱਚੇ, ਤੁਸੀਂ ਸ਼ੁਰੂ ਕਰਨਾ। ਆਪਾਂ ਸਕੂਲ ਟਾਈਮ 'ਚ ਆਪਾਂ ਸਕੂਲ ਜਾਂਦੇ ਸੀਗੇ, ਆਪਣੇ ਟੀਚਰ ਆਪਾਂ ਨੂੰ ਟੌਪਿਕ ਕਰਾਉਂਦੇ ਸੀਗੇ, ਸਾਇੰਸ ਦਾ ਕਰਾਤਾ, ਮੈਥ ਦਾ ਕਰਾਤਾ, ਇੰਗਲਿਸ਼ ਦਾ ਕਰਾਤਾ, ਆਪਾਂ ਸਮਝਦੇ, ਫਿਰ ਆਪਾਂ ਪ੍ਰੈਕਟਿਸ ਕਰਦੇ, ਫਿਰ ਆਪਾਂ ਡਾਊਟ ਪੁੱਛਦੇ ਹੁੰਦੇ ਸੀਗੇ। ਹੁਣ ਅਸੀਂ ਬੈਠੇ ਹਾਂ ਕੰਪੀਟੀਟਿਵ ਐਗਜ਼ਾਮ 'ਚ, ਜਿੱਥੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ। ਲਿਆਤੀਆਂ ਦੋ ਚਾਰ ਬੁੱਕਸ, ਉੱਥੇ ਲਾਇਆ 500-700, 1000, 1500, 2-2000, ਪਤਾ ਨਹੀਂ ਕਿੰਨੇ ਹੀ ਲਾਤੇ, ਇੱਕ ਇੱਕ ਕਰਕੇ ਲਈ ਜਾਂਦੇ, ਲਈ ਜਾਂਦੇ, ਲਈ ਜਾਂਦੇ। ਪਹਿਲਾਂ ਇਹ ਆਪਣੇ ਆਪ ਨੂੰ ਸਮਝੋ ਕਿ ਜੇ ਤੁਸੀਂ ਹੋ ਜਮਾ ਬਈ ਜਮਾ ਫਰੈਸ਼ਰ, ਵੀ ਤੁਹਾਨੂੰ ਲੱਗਦਾ ਹੈ ਕਿ ਮੇਰੇ ਤਾਂ ਵੀ ਮੈਂ ਆਪਣੇ ਆਪ ਸੋਲਵ ਨਹੀਂ ਕਰ ਸਕਦਾ, ਮੈਂ ਲੈਣ ਵੀ ਜਾਊਂਗਾ ਨਾ ਬੁੱਕ, ਉੱਥੇ ਖੜ ਕੇ ਦੇਖ ਆਓ ਬੁੱਕਸ। ਮੈਂ ਇੱਕ ਹੋਰ ਆਈਡੀਆ, ਬੁੱਕ ਸਟੋਰ ਤੇ ਜਾਓ, ਬੁੱਕ ਲਓ ਅਗਲੇ ਤੋਂ, ਉੱਥੇ ਖੜ ਕੇ ਆਰਾਮ ਨਾਲ 5 ਮਿੰਟ ਲਾਓ, 10 ਮਿੰਟ ਲਾਓ, ਕਿਹੜਾ ਅਗਲਾ ਕੁਝ ਕਹਿ ਰਿਹਾ, 10 ਮਿੰਟ ਲਾਓ, 15 ਮਿੰਟ ਲਾਓ, ਨਿਗਾਹ ਮਾਰੋ ਚੀਜ਼ਾਂ ਨੂੰ, ਕੁਐਸਚਨ ਸਾਰਾ ਕੁਛ ਕਿ ਲੱਗ ਰਿਹਾ ਵੀ ਹਾਂ ਵੀ ਹੋ ਰਿਹਾ ਸੋਲਵ। 10 ਕੁਐਸਚਨ ਹੀ ਸੋਲਵ ਕਰ ਲਓ 10 ਮਿੰਟ ਖੜ ਕੇ ਉੱਥੇ ਵੀ ਰੁਕ ਜਾ ਬਈ ਮੈਂ ਚੈੱਕ ਕਰ ਲਾਂ ਵੀ ਬੁੱਕ ਮੇਰੇ ਕੰਮ ਦੀ ਹੈਗੀ ਕਿ ਨਹੀਂ ਹੈਗੀ। ਤੁਹਾਡੇ ਕੁਐਸਚਨ ਸੋਲਵ ਹੋ ਰਹੇ ਹੈ ਤਾਂ ਮਤਲਬ ਤੁਹਾਨੂੰ ਬੇਸਿਕ ਨੌਲੇਜ ਹੈ, ਤੁਸੀਂ ਕਰ ਜਾਓਗੇ, ਖਰੀਦ ਲਿਓ ਬੁੱਕ, ਖਰੀਦੀ ਚੱਲੋ। ਬੁੱਕ ਚੱਕੀ ਹੈ, ਸਮਝ ਮੈਨੂੰ ਇੱਕ ਟੌਪਿਕ ਮੈਂ ਦੇਖੀ ਆ ਨਾ, ਮੇਰੇ ਸਮਝ ਕੁਛ ਆ ਨਹੀਂ ਰਿਹਾ, ਮੈਂ ਲਿਆ ਕੇ ਰੱਖ ਦਿੰਨਾ, ਬਸ 4 ਦਿਨ ਪੜ੍ਹਦਾ ਸ਼ੌਂਕ ਨਾਲ, ਢੇਰ ਲਾ ਫਿਰ ਉੱਪਰ। ਜੇ ਤੁਸੀਂ ਜਮਾ ਜ਼ੀਰੋ ਹੋ, ਤੁਹਾਨੂੰ ਲੱਗਦਾ ਹੈ ਕਿ ਕਿਸੇ ਵੀ ਸਬਜੈਕਟ ਮੇਰੇ 2 4 5 ਨੰਬਰ ਆਉਂਦੇ ਆ, ਭਾਈ ਮੈਂ ਤਿਆਰੀ ਸ਼ੁਰੂ ਕਰਨੀ ਹੈ, ਮੈਂ ਕੰਪੀਟੀਟਿਵ ਦੀ ਪ੍ਰਿਪੇਅਰ ਕਰਨਾ ਹੈ, ਤਾਂ ਬਈ ਬਿਨਾਂ ਸੋਚੇ ਸਮਝੇ ਜੱਜ ਕਰਕੇ ਪਰਖ ਕੇ ਟੀਚਰ ਨੂੰ ਪਰਖੋ ਪਹਿਲਾਂ ਟੀਚਰ ਨੂੰ ਵੀ ਕਿਹੜੇ ਟੀਚਰ ਤੋਂ ਸਾਨੂੰ ਸਮਝ ਆ ਰਿਹਾ, ਕਿਹੜੇ ਟੀਚਰ ਵਧੀਆ ਪੜ੍ਹਾਉਂਦੇ ਆ, ਕਿਹੜੇ ਟੀਚਰ 100% ਦਿੰਦੇ ਆ, ਉਹਨਾਂ ਨਾਲ ਜੁੜ ਜਾਓ। ਨਹੀਂ ਮੈਂ ਮੰਨ ਲਓ ਤਿਆਰੀ ਕੀਤੀ ਹੈ, ਮੈਨੂੰ ਤਿਆਰੀ ਕਰਦੇ ਬਹੁਤ ਟਾਈਮ ਹੋ ਗਿਆ, 2 ਸਾਲ ਹੋ ਗਏ, ਸਾਲ ਹੋ ਗਿਆ, ਮੈਂ ਚੀਜ਼ਾਂ ਸਮਝੀਆਂ ਹੋਈਆਂ, ਮੇਰੇ ਅਰਾਊਂਡ 80% ਤੱਕ, 70 ਤੋਂ ਮੈਂ 80% ਵੀ ਕਹਿ, 70 ਵੀ ਕਹਿ ਦਿੰਦੀ ਹਾਂ, ਮੇਰੇ 70-80% ਟੌਪਿਕ ਕਲੀਅਰ ਹੈ, ਚੀਜ਼ਾਂ ਕਲੀਅਰ ਹੈ ਮੈਨੂੰ, ਮੈਥ ਦੇ ਮੈਂ ਫਾਰਮੂਲਾਜ਼ ਕੀਤੇ ਹੋਏ, ਸਾਰੇ ਚੈਪਟਰ ਸਮਝੇ ਹੋਏ, ਇੰਗਲਿਸ਼ ਦੇ ਸਮਝੇ ਹੋਏ। ਮੈਂ ਵੀ ਬੁੱਕ ਲੈਣੀ ਹੈ, ਇੱਕ ਬੁੱਕ, ਦੋ ਬੁੱਕ, ਤਿੰਨ ਲਿਆਈ ਚੱਲੋ ਯਾਰ, ਕਰੋ ਪ੍ਰੈਕਟਿਸ, ਬਹੁਤ ਚੰਗੀ ਗੱਲ ਹੈ, ਕੁਐਸਚਨ ਸੋਲਵ ਹੋ ਹੀ ਜਾਣਗੇ ਸੋਹਣੇ ਤਰੀਕੇ ਨਾਲ, ਆਪਣੀ ਬੁੱਕ ਕੰਮ 'ਚ ਆ ਗਈ, ਆਪਾਂ ਖੁਸ਼ ਹਾਂ, ਆਪਣਾ ਕੌਨਫੀਡੈਂਸ ਲੈਵਲ ਵਧੂਗਾ, ਫਿਰ ਆਪਾਂ ਕੰਪੀਟੀਸ਼ਨ ਦੇ ਲਾਇਕ ਹੋ ਗਏ। ਪਹਿਲਾਂ ਬੇਸਿਕ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਜੇ ਤੁਸੀਂ ਉਹਨਾਂ ਚੋਂ ਵੀ ਜੇ ਨਹੀਂ ਇਸ ਕੈਟਾਗਰੀ ਚ ਆਉਂਦੇ ਹੋ ਤਾਂ ਸਿੱਧਾ ਬੁੱਕਸ ਤੇ ਨਾ ਜਾਇਆ ਕਰੋ, ਡਿਸਅਪਾਇੰਟਮੈਂਟ ਹੁੰਦੀ ਹੈ, ਡੀਮੋਟੀਵੇਸ਼ਨ ਹੁੰਦੀ ਹੈ। ਫਿਰ ਜੇ ਟੀਚਰ ਨਾਲ ਜੁੜਨੇ ਆ ਵੀ ਕਿਹੜੇ, ਅੱਛਾ ਕੋਰਸ ਦੀ ਗੱਲ ਸੁਣ ਲਓ, ਆਫਲਾਈਨ ਆਨਲਾਈਨ ਦੋ ਤਰ੍ਹਾਂ ਦੇ। ਆਫਲਾਈਨ ਹੁਣ ਹਰੇਕ ਮਹੀਨੇ ਜਾਂ 2 ਮਹੀਨੇ ਬਾਅਦ ਕਿਤੇ ਨਾ ਕਿਤੇ ਬੈਚ ਸ਼ੁਰੂ ਹੁੰਦਾ, ਕਿਸੇ ਟੀਚਰ ਦਾ ਬੈਚ ਸ਼ੁਰੂ ਹੁੰਦਾ ਨਾ ਉੱਥੇ ਆਫਲਾਈਨ 'ਚ ਟੀਚਰ ਬੱਚੇ ਜੁੜ ਜਾਂਦੇ ਉੱਥੇ 100% ਚਲੇ ਜਾਂਦੇ ਆਫਲਾਈਨ। ਜਿਹੜੇ ਬੱਚੇ ਆਫਲਾਈਨ ਨਹੀਂ ਜਾਣਾ ਚਾਹੁੰਦੇ, ਜਿਹੜੇ ਘਰੇ ਬੈਠ ਕੇ ਟਾਈਮ ਬਚਾ ਕੇ ਆਪਣੀ ਘੱਟ ਪੇ ਕਰਕੇ ਆਪਣੀ ਤਿਆਰੀ ਕਰਨਾ ਚਾਹੁੰਦੇ, ਉਹ ਜਾਂਦੇ ਆਨਲਾਈਨ ਵਾਲੇ ਕੋਰਸਸ 'ਚ। ਬਟ ਜਦੋਂ ਆਨਲਾਈਨ ਕੋਰਸ ਲੈਣ ਦੀ ਗੱਲ ਆਉਂਦੀ ਸੀ, ਚੈੱਕ ਕਿਵੇਂ ਕਰੀਏ ਯਾਰ, ਸਾਨੂੰ ਪਤਾ ਕਿਵੇਂ ਚੱਲੂ ਕਿਹੜੇ ਟੀਚਰ ਨਾਲ ਜੁੜੀਏ। ਕਈ ਬੱਚੇ ਕੋਰਸ ਲੈ ਲੈ ਕੇ ਛੱਡੇ ਹੈ, ਬਹੁਤ ਛੱਡੇ ਹੈ, ਬਹੁਤ ਕਾਲ ਆਉਂਦੀ ਹੈ ਵੀ ਅਸੀਂ ਇੱਕ ਟੀਚਰ ਤੋਂ ਕੀਤਾ, ਅਸੀਂ ਦੋ ਤੋਂ ਕੀਤਾ, ਤਿੰਨ ਤੋਂ ਕੀਤਾ, ਨਹੀਂ ਬਣੀ ਗੱਲ।
ਕੀ ਕਰੀਏ ਹੁਣ? ਪੈਸੇ ਵੀ ਖਰਾਬ ਕੀਤੇ, ਟਾਈਮ ਵੀ ਖਰਾਬ ਕੀਤਾ। ਪੈਸੇ ਤਾਂ ਛੱਡੋ, ਸਮਾਂ ਬਹੁਤ ਇੰਪੋਰਟੈਂਟ। ਉਹਦਾ ਸੋਲੂਸ਼ਨ ਕੀ ਹੁੰਦਾ ਹੈ? ਇੱਕ ਟੀਚਰ ਨੂੰ ਜੇ ਤੁਸੀਂ ਪਰਖਣਾ ਚਾਹੁੰਦੇ ਹੋ ਨਾ, ਸਭ ਤੋਂ ਵਧੀਆ ਸੋਰਸ ਕੀ ਹੁੰਦੇ ਉਸ ਟੀਚਰ ਦੇ ਸਟੂਡੈਂਟਸ, ਜਿਹੜੇ ਦੱਸਦੇ ਆ ਤੁਹਾਨੂੰ ਵੀ ਟੀਚਰ ਦਾ ਪੜਾਇਆ ਸਮਝ ਆ ਰਿਹਾ ਯਾਰ। ਐਂ ਤਾਂ ਨਹੀਂ ਵੀ ਮੈਂ ਇੰਗਲਿਸ਼ ਪੜ੍ਹੀ ਆ ਨਾ ਤੇ ਪੜ੍ਹੀ ਮੈਂ ਕਿਹੜੀ ਲੈਂਗੁਏਜ ਚ ਜਾਣਾ, ਪੜਾਇਆ ਸਮਝ ਆ ਰਿਹਾ। ਉਹ ਟੀਚਰ ਦਾ ਐਕਸਪੀਰੀਅੰਸ ਚੈੱਕ ਕਰੋ ਵੀ ਜੇ ਇੱਕ ਟੀਚਰ ਅੱਜ ਆਇਆ, 10 ਦਿਨ ਹੋਏ ਉਹਨੂੰ ਸ਼ੁਰੂ ਕੀਤੇ ਨੂੰ, 15 ਦਿਨ ਹੋਏ ਆ, ਮਹੀਨਾ ਹੋਇਆ, 6 ਮਹੀਨੇ ਹੋਏ ਆ, ਸਾਲ ਹੋਇਆ, ਤੁਸੀਂ ਉਸ ਟੀਚਰ ਦੀ ਸਮਝ ਆ ਰਹੀ, ਤੁਸੀਂ ਉਸ ਨਾਲ ਜੁੜ ਜਾਓ। ਬਟ ਜੇ ਤੁਹਾਨੂੰ ਲੱਗਦਾ ਵੀ ਠੀਕ ਹੈ, ਇੱਕ ਟੀਚਰ ਬਹੁਤ ਐਕਸਪੀਰੀਅੰਸਡ ਹੈ, ਸਮਝ ਨਹੀਂ ਆ ਰਹੀ ਮੈਨੂੰ, ਜ਼ਿਆਦਾ ਕੁਝ ਪੱਲੇ ਨਹੀਂ ਪੈ ਰਿਹਾ, ਉਹਨੂੰ ਵੀ ਛੱਡ ਦਿਓ ਆਪਾਂ, ਕੋਈ ਦਿੱਕਤ ਨਹੀਂ, ਛੱਡ ਦਿਓ ਉਸ ਟੀਚਰ ਨੂੰ। ਬਟ ਕਿਤੇ ਨਾ ਕਿਤੇ ਜਦੋਂ ਇੱਕ ਟੀਚਰ ਨਾਲ ਜੁੜਨਾ ਹੈ, ਤੁਸੀਂ ਪੈਸੇ ਲਾਉਣੇ ਆ, ਕਿਤੇ ਟਾਈਮ ਲਾਉਣਾ ਹੈ, ਸਮਾਂ ਦੇਣਾ ਹੈ, ਤਾਂ ਬਈ ਇੱਕ ਚੀਜ਼ ਜ਼ਰੂਰ ਚੈੱਕ ਕਰ ਲਿਓ ਵੀ ਉਸ ਟੀਚਰ ਦੇ ਸਟੂਡੈਂਟਸ ਉਹਨਾਂ ਬਾਰੇ ਕੀ ਕਹਿ ਰਹੇ, ਕਿ ਉਹਨਾਂ ਦਾ ਪੜਾਇਆ ਸਮਝ ਆਉਂਦਾ, ਉਹਨਾਂ ਦਾ ਪੜਾਇਆ ਪੇਪਰ ਚ ਆਉਂਦਾ। ਐਵੇਂ ਤਾਂ ਹੀ ਨਹੀਂ ਵੀ ਕਰੀ ਤਾਂ ਅਸੀਂ ਪੰਜਾਬ ਦੀ ਤਿਆਰੀ ਜਾਂਦੇ ਹਾਂ, ਦੇਣਾ ਤਾਂ ਅਸੀਂ ਪੰਜਾਬ ਦੇ ਪੇਪਰ ਹੈ, ਚੱਕੀ ਅਸੀਂ ਫੱਟੀ ਵਿੱਚ ਐਸਐਸਸੀ ਬੈਂਕਿੰਗ ਦੇ ਜਾਂਦੇ ਹਾਂ, ਲੱਗੇ ਹੀ ਪਏ ਐਸਐਸਸੀ ਬੈਂਕਿੰਗ ਦੇ ਪਿੱਛੇ ਹੀ ਪੈ ਗਏ ਫਿਰ ਅਸੀਂ, ਫਿਰ ਤਾਂ ਦਿੱਕਤ ਹੀ ਹੈ ਨਾ ਉੱਥੇ। ਹੁਣ ਜੇ ਕੋਈ ਐਕਸਪੀਰੀਅੰਸ ਟੀਚਰ ਹੋਊਗਾ, ਉਹਦੇ ਬਾਰੇ ਜਾਣੋ, ਉਹਨੂੰ ਦੇਖੋ, ਜਿਹੜਾ ਕੋਈ ਐਕਸਪੀਰੀਅੰਸ ਟੀਚਰ ਹੋਏਗਾ ਉਹਨੂੰ ਪਤਾ ਹੋਊਗਾ ਕਿ ਮੈਂ ਆਪਣੇ ਬੱਚੇ ਨੂੰ ਕੀ ਦੇਣਾ ਯਾਰ, ਕਿੰਨੇ ਕੁ ਦੀ ਲੋੜ ਹੈ, ਕਿੰਨਾ ਕੁ ਮੈਨੂੰ ਸਰਵ ਕਰਨਾ ਹੈ। ਮੈਂ ਤੁਹਾਨੂੰ ਐਡਾ ਬਾਉਲ ਭਰ ਕੇ ਦੇ ਦਾਂ ਵੀ ਆਹ ਤਾਂ ਖਾਣਾ ਹੀ ਹੈ, ਤੁਸੀਂ ਕਹੋਗੇ ਮੇਰੀ ਔਕਾਤ ਤੋਂ ਬਾਹਰ ਹੈ, ਮੈਂ ਨਹੀਂ ਕਰ ਸਕਦਾ। ਪਤਾ ਹੈ ਵੀ ਇੰਨੀ ਨੀਡ ਹੈ ਤਾਂ ਇੰਨਾ ਹੀ ਖਾਵਾਂਗੇ ਨਾ ਆਪਾਂ, ਕਿਉਂ ਖਾਵਾਂਗੇ ਉਹਨਾਂ, ਲੋੜ ਹੀ ਨਹੀਂ ਉਸ ਚੀਜ਼ ਦੀ। ਜਦੋਂ ਇੰਨੇ ਨਾਲ ਮੇਰਾ ਪੇਟ ਫੁੱਲ ਹੋ ਰਿਹਾ, ਮੇਰੀ ਟੰਮੀ ਫੁੱਲ, ਮੈਂ ਇੰਨਾ ਕਿਉਂ ਖਾਊਂਗਾ ਫਿਰ ਮੈਂ? ਤਾਂ ਜਦੋਂ ਵੀ ਕਿਸੇ ਟੀਚਰ ਨਾਲ ਜੁੜਨਾ ਹੈ, ਇਸ ਤੋਂ ਪਹਿਲਾਂ ਕਿ ਬਾਅਦ ਚ ਉਹਨਾਂ ਨੂੰ ਗਾਲਾਂ ਦਿਓ, ਉਹਨਾਂ ਬਾਰੇ ਬੁਰਾ ਬੋਲੋ, ਕਮੈਂਟਸ ਕਰੋ, ਰਿਵਿਊ ਕਰੋ, ਸਾਡੇ ਪੈਸੇ ਖਰਾਬ ਕਰਤੇ, ਸਾਡਾ ਫਲਾਂ ਕਰਤਾ, ਇੱਕ ਦੋ ਡੈਮੋ ਕਲਾਸਿਸ ਦੇਖ ਕੇ ਨਹੀਂ ਪੂਰੀ ਪੈਂਦੀ ਹੁੰਦੀ। ਡੈਮੋ ਤਾਂ ਅਸੀਂ ਚਾਂਦ ਤਾਰੇ ਵੀ ਦਿਖਾ ਦਾਂਗੇ, हम ये कर देंगे, हम वो कर देंगे, हम ये उठा देंगे, उखाड़ देंगे, ਬਸ ਪੁੱਛੋ ਹੀ ਨਾ, ਦਿਨ ਚ ਤਾਰੇ ਦਿਖਾਉਣ ਵਾਲਾ ਕੰਮ ਹੋ ਜਾਂਦਾ ਹੈ। ਐਂ ਨਹੀਂ ਫਾਇਦਾ। ਉਸ ਟੀਚਰ ਦੇ ਟੈਲੀਗ੍ਰਾਮ ਗਰੁੱਪ ਤੇ ਜੁੜੋ, ਉਸੇ ਚੈਨਲ ਨੂੰ ਫੋਲੋ ਕਰੋ, ਪ੍ਰੋਪਰ ਸਾਰੀ ਕਲਾਸ ਰਿਵਿਊਜ਼ ਕਰੋ, ਇੱਕ ਦਿਨ ਲਗਾ ਕੇ, 2 ਦਿਨ ਲਗਾ ਕੇ, ਸਟੂਡੈਂਟ ਦੇ ਕਮੈਂਟਸ ਪੜੋ, ਸਾਰਾ ਕੁਝ 100% ਜਾਣਨ ਦੀ ਕੋਸ਼ਿਸ਼ ਕਰੋ, ਐਕਸਪਲੋਰ ਕਰੋ। ਫਿਰ ਉਸ ਟੀਚਰ ਨਾਲ ਗੱਲ ਕਰੋ ਕਾਲ ਤੇ ਵੀ ਕੀ ਪੜਾਓਗੇ ਦੱਸੋ ਤੁਸੀਂ, ਕੀ ਕੁਝ ਮਿਲੂਗਾ ਮੈਨੂੰ, ਸਮਝ ਆਊਗਾ, ਸਾਰਾ ਕੰਟੈਂਟ ਮਿਲੂਗਾ, ਵਿੱਚੇ ਤਾਂ ਨਹੀਂ ਰੋਲ ਦੋਗੇ ਬੈਚ ਨੂੰ। ਗੱਲ ਕਰੋ ਯਾਰ, you have the right. Book ਖਰੀਦਣ ਜਾਂਦੇ ਆ, ਉਦੋਂ ਕਿਸੇ ਨਾਲ ਗੱਲ ਕਰਦੇ ਵੀ ਦੱਸੋ ਜੀ ਤੁਹਾਡੀ ਬੁੱਕ ਬਹੁਤ ਵਧੀਆ, ਕੱਲ ਹੀ ਕਰ ਨਹੀਂ ਸਕਦੇ ਕੰਟੈਕਟ, ਕਿਵੇਂ ਕਰ ਲਓ ਜਿਨ੍ਹਾਂ ਦੀ ਬੁੱਕਸ ਹੈ, ਕਿਵੇਂ ਆਪਾਂ ਕੰਟੈਕਟ ਪੁੱਛਣਾ ਵੀ ਦੱਸੋ ਜੀ ਟੀਚਰ ਜੀ ਵੀ ਤੁਹਾਡੀ ਬੁੱਕ ਵਧੀਆ, ਆਜੂਗੀ ਸਮਝ ਮੈਨੂੰ, ਲੈ ਲਾਂ, ਖਰੀਦ ਲਾਂ, ਨਹੀਂ ਕਰਦੇ ਨਾ। ਸੋ ਜਦੋਂ ਸਾਡੇ ਕੋਲ ਆਪਸ਼ਨ ਹੈ, ਜਦੋਂ ਅਸੀਂ ਕਿਸੇ ਟੀਚਰ ਨਾਲ ਜੁੜਨਾ ਹੈ, ਕਾਲ ਕਰੋ, ਗੱਲ ਕਰੋ ਟੀਚਰ ਨਾਲ, WhatsApp ਤੇ ਗੱਲ ਕਰੋ, ਕਿਵੇਂ ਮਰਜ਼ੀ ਕੰਟੈਕਟ ਕਰੋ, ਪੁੱਛੋ ਉਹਨਾਂ ਨੂੰ ਕਿ ਸ਼ੈਲ I trust ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਫਿਰ ਉਦੋਂ ਬਾਅਦ ਜੁੜੋ। ਸੋ ਵਾਪਿਸ ਪੁਆਇੰਟ ਉਸੇ ਤੇ ਆ ਰਹੇ ਆਪਾਂ ਕਿ ਭਾਈ ਤੁਸੀਂ ਦੇਖੋ ਤੁਹਾਨੂੰ ਕਿਸ ਚੀਜ਼ ਦੀ ਨੀਡ ਹੈ, ਤੁਹਾਡੀ ਜ਼ਰੂਰਤ ਕੀ ਹੈ। ਆਪਣੀ ਕੋਰਸ ਵੀ ਹੈਗੇ ਤੇ ਆਪਣੀ ਬੁੱਕਸ ਵੀ ਹੈਗੀਆਂ।
ਮੈਂ ਨਹੀਂ ਕਹਿ ਰਹੀ ਵੀ ਇੱਥੇ ਕੋਰਸ ਹੈਗਾ ਜਾਂ ਆਪਣੀ ਬੁੱਕਸ ਵੀ ਹੈ। ਮੈਂ ਇਹਨੂੰ ਵੀ ਕਹਿ ਰਹੀ, ਇਹਨੂੰ ਵੀ ਨਾ ਖਰੀਦਿਆ ਕਰੋ ਸਿੱਧਾ ਵੀ ਬਸ ਆਰਡਰ ਪਾਤੀ, ਚੱਲ ਬੁੱਕ ਤਾਂ ਆ ਜਾਊਗੀ, ਕਮ ਸੇ ਕਮ ਕਿ 2 250-300 ਰੁਪਇਆ ਲੱਗਦਾ ਵੀ ਬੁੱਕ ਤਾਂ ਆਊਗੀ ਘਰੇ। ਉਹ ਖਰਾਬ ਹੈ ਪੈਸੇ ਤੁਹਾਡੇ, ਇਹਨੂੰ ਵੀ ਨਾ ਲਓ। ਜੇ ਤੁਹਾਨੂੰ ਨੌਲੇਜ ਨਹੀਂ ਹੈ ਨਾ, ਨਹੀਂ ਨੌਲੇਜ ਹੈ, ਇਹਨੂੰ ਵੀ ਨਾ ਲਓ, ਇਹਨੂੰ ਵੀ ਛੱਡ ਦਿਓ। ਜੇ ਨੌਲੇਜ ਹੈ, ਸਮਝ ਆਈਆਂ ਹੋਈਆਂ ਚੀਜ਼ਾਂ, ਇਹਨੂੰ ਲੈ ਲਓ, ਇਹਨੂੰ ਪ੍ਰੈਕਟਿਸ ਕਰ ਲਓ, ਵਧੀਆ ਸੋਲਵ ਹੋਊਗੀ, ਕੋਈ ਦਿੱਕਤ ਹੀ ਨਹੀਂ ਆਊਗੀ। ਕੋਈ ਦੋ ਚਾਰ ਡਾਊਟ ਆਉਣਗੇ, ਕੋਈ ਨਾ, ਦੇਖ ਲਾਂਗੇ, ਪੁੱਛ ਲਾਂਗੇ, ਸੋਲਵ ਹੋ ਜੂ, ਕੌਨਫੀਡੈਂਸ ਲੈਵਲ ਵਧੂਗਾ। ਸਮਝ ਆਈ ਹੁਣ ਗੱਲ ਦੀ? ਅੱਜ ਦੀ ਵੀਡੀਓ ਬਣਾਉਣ ਦਾ ਮੇਨ ਮੋਟਿਵ ਹੈ ਕਿ ਤੁਹਾਡੀ ਉਲਝਣ ਦੂਰ ਕਰਨੀ। ਬਹੁਤ ਉਲਝੇ ਰਹਿੰਦੇ ਆ ਸਟੂਡੈਂਟਸ ਬਾਈ, ਬਹੁਤ ਉਲਝਦੇ ਆ, ਬਹੁਤ ਪਰੇਸ਼ਾਨੀ ਹੈ, ਬਹੁਤ ਪੈਸੇ ਖਰਾਬ ਕਰ ਲੈਂਦੇ ਆ, ਕੋਈ ਕੋਰਸ ਤੇ ਪੈਸੇ ਖਰਾਬ ਕਰ ਲੈਂਦਾ ਹੈ, ਬਾਰ-ਬਾਰ ਕੋਰਸ ਹੀ ਲਈ ਜਾਂਦੇ ਆ, ਚਲੋ ਉਹਨਾਂ ਦਾ ਲੈ ਲਈਏ, ਉਹਨਾਂ ਦਾ ਲੈ ਕੇ ਦੇਖ ਲਈਏ, ਉਹਨਾਂ ਦਾ ਲੈ ਕੇ ਦੇਖ ਲਈਏ, ਚਲ ਕੀ ਪਤਾ ਕਿਸੇ ਟੀਚਰ ਦੀ ਤਾਂ ਸਮਝ ਆ ਜੇ, ਕਿਸੇ ਟੀਚਰ ਦੀ ਤਾਂ ਸਮਝ ਆ ਜੇ, ਹਨਾ? ਠੀਕ ਹੈ, ਕਿਸੇ ਨਾ ਕਿਸੇ ਦਾ ਉਹ ਲਈ ਜਾਂਦੇ ਆ ਕੋਰਸ। ਹਾਂ, ਕਈ ਦੋ ਦੋ ਕੋਰਸ ਹੀ ਲੈ ਲੈਂਦੇ ਆ। ਉਹ ਬਈ ਇੱਕ ਕੋਰਸ ਲਾ ਕੇ ਉਸ ਤੋਂ ਬਾਅਦ ਬੁੱਕ ਸ਼ੁਰੂ ਕਰ ਲਓ। ਇੱਕ ਕੋਰਸ ਲਾ ਕੇ, ਜੇ ਟੀਚਰ ਕਹਿ ਰਿਹਾ ਮੇਰਾ ਕੱਲਾ ਕੋਰਸ ਦਾ ਹੀ ਕੰਟੈਂਟ ਮੁੱਕਦਾ ਨਹੀਂ, ਪ੍ਰੈਕਟਿਸ ਸ਼ੀਟਸ ਕਰ ਲਓ, ਓਕੇ then okay. ਜੇ ਟੀਚਰ ਕਹਿ ਰਿਹਾ ਵੀ ਹਾਂਜੀ ਕੋਰਸ ਕਰ ਲਓ, ਮੇਰਾ ਬੇਸਿਕ ਸਮਝ ਲਓ, ਸਾਰਾ ਕੁਝ ਕਰ ਲਓ, ਉਦੋਂ ਬਾਅਦ ਬੁੱਕਸ ਚੱਕੀ ਚਲੋ, ਕਰੀ ਚਲੋ ਪ੍ਰੈਕਟਿਸ। ਕੋਰਸ ਦੇ ਉੱਪਰ ਕੋਰਸ, ਕੋਰਸ ਦੇ ਉੱਪਰ ਕੋਰਸ ਖਰੀਦਦੇ ਰਹਿੰਦੇ, ਛੱਡ ਦਿੰਦੇ ਆ, ਲੈ ਲੈ ਕੇ ਛੱਡ ਦਿੰਦੇ ਹਾਂ ਅਸੀਂ। So be wise, be sincere while taking your decisions. ਜਦੋਂ ਵੀ ਕੋਈ ਡਿਸੀਜਨ ਲੈਣਾ ਹੈ, ਆਪਣੇ ਆਪ ਨੂੰ ਪਰਖੋ, ਸਮਝੋ, ਜਾਣੋ, ਉਹ ਤੋਂ ਬਾਅਦ ਦੇਖੋ ਕਿ ਮੈਨੂੰ ਕੀ ਲੈਣਾ ਚਾਹੀਦਾ, ਮੇਰੇ ਲਈ ਕੀ ਹੈਲਪਫੁਲ ਹੈ। ਠੀਕ ਹੈ, ਹੋਪ ਕਿ ਤੁਹਾਡੇ ਲਈ ਇਹ ਵੀਡੀਓ ਬਹੁਤ ਹੈਲਪਫੁਲ ਹੋਏਗੀ। ਲੋਹੜੀ ਆਫਰ ਲੱਗਿਆ ਹੋਇਆ ਆਪਣੇ ਸਾਰੇ ਬੈਚਸ ਦੇ ਉੱਪਰ 15% ਡਿਸਕਾਊਂਟ ਹੈ। ਠੀਕ ਹੈ, ਆਪਾਂ ਕਰਦੇ ਹਾਂ ਤਿਆਰੀ ਪੰਜਾਬ ਦੇ ਪੇਪਰਾਂ ਦੀ ਸਾਰੇ ਦੀ। PCS ਦਾ ਬੈਚ ਵੀ ਹੋ ਰੱਖਿਆ। ਇੱਕ ਹੋਰ ਕੁਐਰੀ ਹੁੰਦੀ ਹੈ ਸਟੂਡੈਂਟ ਦੀ ਕਿ ਮੈਮ ਮੈਂ PCS ਵੀ ਦੇਣਾ ਪਲੱਸ ਮੈਂ ਦੂਜੇ ਪੇਪਰ ਵੀ ਦੇ ਰਿਹਾ। ਇੰਗਲਿਸ਼ ਦਾ ਸੈਕਸ਼ਨ ਦੀ ਗੱਲ ਕਰ ਰਹੀ ਹਾਂ, ਮੈਨੂੰ ਬਾਕੀ ਕਿਸੇ ਸਬਜੈਕਟ ਦਾ ਕੋਈ ਮੈਟਰ ਨਹੀਂ, ਠੀਕ ਹੈ, ਵੀ ਮੈਂ PCS ਵਾਸਤੇ ਵੀ ਇੰਗਲਿਸ਼ ਤਿਆਰੀ ਕਰਨੀ ਹੈ ਤੇ ਬਾਕੀ ਪੇਪਰ ਵੀ PSSSB, Punjab Police, sub inspector ਸਾਰੇ, ਤਾਂ ਕੀ ਇਸ ਬੈਚ ਨੂੰ ਅੱਡ ਲੈਣਾ ਪਊਗਾ, ਉਸ ਬੈਚ ਨੂੰ ਅੱਡ ਨਹੀਂ? ਜੇ ਤੁਸੀਂ PCS ਵੀ ਦੇਣਾ ਹੈ, ਬਾਕੀ ਪੇਪਰ ਵੀ ਦੇਣੇ ਹੈ, ਤਾਂ ਬਈ ਇਹਦੇ ਅੰਦਰ 100% ਸਾਰਾ ਕੁਝ ਕਵਰ ਹੋਊਗਾ। ਗ੍ਰਾਮਰ ਸੇਮ ਰਹਿੰਦੀ ਹੈ, ਕੋਈ ਜ਼ਿਆਦਾ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ। ਲੈਵਲ ਦਾ ਹੀ ਥੋੜਾ ਫਰਕ ਪੈਂਦਾ, ਗ੍ਰਾਮਰ ਸੇਮ ਰਹਿੰਦੀ ਹੈ, ਸੇਮ ਹੀ ਹੁੰਦੀ ਹੈ, ਕੋਈ ਚੱਕਰ ਨਹੀਂ, ਕੋਈ ਮਸਲਾ ਨਹੀਂ। PCS ਦੇ ਐਗਜ਼ਾਮ ਦੀ ਤੇ ਦੂਜੇ ਐਗਜ਼ਾਮ ਗ੍ਰਾਮਰ ਸੇਮ ਹੈ, ਟੈਨਸ਼ਨ ਲੈਣ ਦੀ ਲੋੜ ਨਹੀਂ। ਜਿਹੜਾ ਫਰਕ ਪੈ ਜਾਂਦਾ ਉਹ ਕੰਪਰੀਹੈਂਸ਼ਨ, ਟ੍ਰਾਂਸਲੇਸ਼ਨ ਵਗੈਰਾ 'ਚ ਫਰਕ ਪੈ ਜਾਂਦਾ, ਲੈਵਲ ਹਾਈ ਹੋ ਜਾਂਦਾ। ਠੀਕ ਹੈ, ਇੱਥੇ ਮਿਹਨਤ ਬਹੁਤ ਲੱਗਦੀ ਹੈ ਸਾਡੀ, ਬਹੁਤ ਮਿਹਨਤ ਲੱਗਦੀ ਹੈ। ਠੀਕ ਹੈ, ਇੱਕ ਹੀ ਬੈਚ ਲਾਣਾ ਹੁੰਦਾ ਆਪਣਾ, ਜਿਹੜਾ ਮਰਜ਼ੀ ਕਰੋ। ਇੱਕ ਬੈਚ ਜਦੋਂ ਖਰੀਦ ਲਿਆ ਇੱਕ ਸਾਲ ਦੀ ਵੈਲਿਡਿਟੀ ਵਾਲਾ, ਉਸ ਤੋਂ ਬਾਅਦ ਕਿਸੇ ਪਾਸੇ ਕੁਝ ਨਹੀਂ ਦੇਖਣਾ। ਮੈਂ ਸਟ੍ਰਿਕਟਲੀ ਮਨਾ ਕਰਦੀ ਹਾਂ, ਕੋਈ YouTube, ਕੋਈ ਬੁੱਕ ਕੁਝ ਨਹੀਂ ਫੋਲੋ ਕਰਨਾ। ਬੈਚ ਦਾ ਕੰਟੈਂਟ ਕਰੋ, ਕੰਮ ਨਿਬੇੜੋ ਆਪਣਾ, ਵੋਕੈਬ ਕਰੋ, ਟੈਸਟ ਲਾਓ, ਜਿੰਨਾ ਕੁਛ ਮਰਜ਼ੀ ਕਰੀ ਚਲੋ, ਕਰਮ ਵਾਲੇ ਬਣੋ। ਕੰਟੈਂਟ ਬਹੁਤ ਦਿੰਦੇ ਆਪਾਂ। ਇਹ ਨਹੀਂ ਕਹਿੰਦਾ ਵੀ ਅੱਜ ਆਹ ਬੁੱਕ ਖਰੀਦ ਲਓ ਜੀ, ਅੱਜ ਉਹ ਕਰ ਲਓ ਜੀ, ਅੱਜ ਉਹ ਕਰ ਲਓ, ਐਵੇਂ ਤਾਂ ਕੁਝ ਨਹੀਂ ਕਰਨ ਦੀ ਲੋੜ ਨਹੀਂ। ਤੇ ਜੇ ਤੁਸੀਂ PCS ਨਹੀਂ ਦੇਣਾ, ਬਾਕੀ ਸਾਰੇ ਪੇਪਰ ਇਹਨਾਂ ਚੋਂ ਕੋਈ ਵੀ ਪੇਪਰ ਦੇਣਾ ਆਉਣ ਵਾਲਾ, ਤਾਂ ਬਈ ਸਫਲ ਬੈਚ ਜਾਓਗੇ। ਠੀਕ ਹੈ, ਇਹਦੇ ਉੱਪਰ ਵੀ ਡਿਸਕਾਊਂਟ ਲੱਗਿਆ ਹੋਇਆ 15% ਦਾ, ਇਹਨੂੰ ਕਰ ਸਕਦੇ ਹੋ। ਠੀਕ ਹੈ, ਤੇ ਮਿਲਣਗੇ ਕਿੱਥੇ? ਸੋਨੀਆ ਅਰੋੜਾ ਐਪ ਤੇ। ਪਲੇ ਸਟੋਰ ਤੋਂ ਐਪ ਡਾਊਨਲੋਡ ਕਰੋਗੇ ਤੁਸੀਂ ਸੋਨੀਆ ਅਰੋੜਾ। ਕੋਈ ਵੀ ਡਾਊਟ, ਕੋਈ ਸਮੱਸਿਆ, WhatsApp ਤੇ ਕਾਲ ਕਰੋ, ਗੱਲ ਕਰੋ, ਪਰਖੋ, ਪੁੱਛੋ, ਡਿਟੇਲ 'ਚ ਜਾਣੋ ਟੀਚਰ ਤੋਂ ਵੀ ਕੀ ਕੁਝ ਪੜ੍ਹਾਓਗੇ, ਕਿਵੇਂ ਪੜ੍ਹਾਓਗੇ, ਸਮਝ ਆ ਜਾਊਗਾ, ਓਕੇ, ਗੱਲ ਕਰੋ, ਫਿਰ ਉਹ ਤੋਂ ਬਾਅਦ ਜੁੜੋ ਟੀਚਰ, ਠੀਕ ਹੈ। ਜੇ ਤੁਹਾਡਾ ਬੇਸਿਕ ਕਲੀਅਰ ਹੈ, ਫਿਰ ਇਹਨੂੰ ਆਰਡਰ ਪਾ ਲਓ, ਇਹਨੂੰ ਮੰਗਾ ਲਓ ਤੇ ਪੜ੍ਹ ਲਓ, ਬਸ ਕੋਈ ਮਸਲਾ ਨਹੀਂ, ਸਸਤੀ ਹੈ, ਪ੍ਰੈਕਟਿਸ ਹੋ ਜੂਗੀ ਐਕਸਟਰਾ। ਜੇ ਤਿਆਰੀ ਕੀਤੀ ਹੋਈ, ਇਕੱਲੀ ਪ੍ਰੈਕਟਿਸ ਕਰਨੀ ਹੈ, ਫਿਰ ਬੁੱਕ ਚੱਕ ਲਓ, ਸਿੱਧਾ ਬੁੱਕ ਤੇ ਨਾ ਪੈ ਜਾਓ ਪਲੀਜ਼, ਸਿੱਧਾ ਬੁੱਕ ਤੇ ਨਾ ਪਿਓ, ਠੀਕ ਹੈ। ਆਪਣੀਆਂ ਦੋਨੋਂ ਚੀਜ਼ਾਂ ਅਵੇਲੇਬਲ ਹੈ, ਆਹ ਨਹੀਂ ਲੈਣੀ ਉਹ ਲੈ ਲਓ, ਉਹ ਨਹੀਂ ਲੈਣਾ ਉਹ ਲੈ, ਦੋਨੋਂ ਹੀ ਨਹੀਂ ਲੈਣੇ ਕੋਈ ਦਿੱਕਤ ਨਹੀਂ, ਹੋਰ ਕੋਈ ਬੁੱਕ ਪ੍ਰੈਕਟਿਸ ਕਰ ਲਓ, ਜੇ ਤੁਹਾਨੂੰ ਨੌਲੇਜ ਹੈ ਤਾਂ ਕੋਈ ਮਸਲਾ ਨਹੀਂ, ਠੀਕ। ਹੋਪ ਕਿ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਊਗੀ ਵੀਡੀਓ, ਤੁਹਾਨੂੰ ਪਤਾ ਚੱਲ ਗਿਆ ਹੋਊਗਾ। ਬਹੁਤ ਸਟੂਡੈਂਟ ਦੀ ਕਾਲ ਆਉਂਦੀ ਹੈ, ਬਹੁਤ ਪਰੇਸ਼ਾਨ ਹੋ ਜਾਂਦੇ ਸਟੂਡੈਂਟ, ਤਾਂ ਕੋਸ਼ਿਸ਼ ਕੀਤੀ ਇੱਕ ਮੈंने ਕਿ ਮੈਂ ਸਹੀ ਗਾਈਡ ਕਰਾਂ, ਠੀਕ ਹੈ। ਗੁਰੂ ਬਿਨਾ ਗਿਆਨ ਨਹੀਂ, ਉਹੀ ਗੱਲ ਹੈ, ਠੀਕ। ਚਲੋ okay, bye bye, take care, see you soon.